ਅਸੀਂ ਸਪੋਰਟ ਕਰਦੇ ਹਾਂ ਜਿਹੜੇ ਸਾਊਥ ਏਸ਼ੀਅਨ ਇੰਡੀਵਿਜੂਅਲਸ ਹੈਗੇ ਆ ਜਿਨ੍ਹਾਂ ਨੂੰ ਕੋਈ ਮੈਂਟਲ ਹੈਲਥ ਐਡਿਕਸ਼ਨਸ, ਸੋ ਨਸ਼ੇ ਜਾਂ ਸ਼ਰਾਬ ਦੀ ਬਿਮਾਰੀ ਆ ਤੇ ਇਨ ਸਮ ਕੇਸਸ ਉਹ ਹੋਮਲੈਸ ਵੀ ਆ।
ਤੁਹਾਨੂੰ ਲੱਗਦਾ ਵੀ ਸਰਕਾਰ ਦੀਆਂ ਕੋਸ਼ਿਸ਼ਾਂ, BC government ਦੀਆਂ ਕਿਤੇ ਨਾ ਕਿਤੇ ਥੋੜ੍ਹੀਆਂ ਹਲਕੀਆਂ ਪੈ ਰਹੀਆਂ, ਵੀ ਬਾਕੀ ਆਰਗੇਨਾਈਜੇਸ਼ਨ ਨੂੰ ਵੀ ਇਸ ਲਈ ਇਨੀਸ਼ੀਏਟਿਵ ਲੈਣਾ ਪੈ ਰਿਹਾ, ਵੀ ਸਾਨੂੰ ਖੁਦ ਨੂੰ ਵੀ ਅੱਗੇ ਆ ਕੇ ਇਸ ਬਾਰੇ ਕੁਝ ਸੋਚਣਾ ਪੈਣਾ ਹੈ?
ਭਾਵੇਂ ਸਬਸਟੈਂਸ ਅਬਿਊਜ਼ ਹੋਵੇ, ਭਾਵੇਂ ਡੋਮੈਸਟਿਕ ਵਾਇਲੈਂਸ ਹੋਵੇ, ਜੋ ਵੀ ਆ, ਡਿਪਰੈਸ਼ਨ, ਐਂਗਜ਼ਾਇਟੀ, ਇਹ ਕੇਸ ਹਰ ਇੱਕ ਸਾਲ ਵੱਧ ਰਹੇ ਆ ਤੇ ਕੋਈ ਜਵਾਬ ਨਹੀਂ।
ਹੁਣ ਉਹ ਬੱਚਿਆਂ 'ਚ ਵੀ ਹੁਣ ਰਿਸਰਚ ਨਿਕਲਦਾ ਪੋਸਟ ਪੈਂਡੈਮਿਕ ਤੋਂ ਬਾਅਦ, ਅੱਗੇ ਹੁੰਦਾ ਸੀ 1 in 3 children ਦੇ ਵਿੱਚ ਮੈਂਟਲ ਹੈਲਥ ਇਸ਼ੂ ਆ, ਹੁਣ ਉਹ ਕਹਿੰਦੇ 1 in 2।
ਜਿਹੜੀ ਮੈਂਟਲ ਹੈਲਥ ਕ੍ਰਾਈਸਿਸ ਆ, not just students, not just immigrants, it's affecting everybody.
ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਸਾਰੇ ਦਰਸ਼ਕਾਂ ਦਾ। ਸੋ ਜ਼ਿਕਰ ਕਰ ਰਹੇ ਸੀਗੇ ਕਿ ਬਹੁਤ ਸਾਰੇ ਦੀਨ ਦੁਖੀਏ ਨੇ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ, ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਵੀ ਜੁੜ ਨਹੀਂ ਪਾਉਂਦੀ, ਉਹਨਾਂ ਦੀ ਮਦਦ ਕਰਨ ਲਈ ਅਸੀਂ ਕੀ ਕਰ ਸਕਦੇ ਹਾਂ। ਖਾਸ ਕਰਕੇ ਬਹੁਤ ਜ਼ਿਆਦਾ ਠੰਡੇ ਮੌਸਮ ਦੇ ਵਿੱਚ ਕਈਆਂ ਕੋਲ ਰਹਿਣ ਵਾਸਤੇ ਘਰ ਤੱਕ ਨਹੀਂ ਹੈ। ਕੁਝ ਸੰਸਥਾਵਾਂ ਐਫਰਟਸ ਕਰਦੀਆਂ ਨੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਹੁਣ ਵੀ ਫਰਵਰੀ ਦੇ ਵਿੱਚ ਇਵੈਂਟ ਹੋਣ ਜਾ ਰਿਹਾ ਹੈ ਜਿਸ ਦਾ ਨਾਮ ਹੈ Coldest Night of the Year। ਇਸ ਇਵੈਂਟ ਦੇ ਜ਼ਰੀਏ ਇਹ ਸੰਸਥਾਵਾਂ ਜੁੜ ਕੇ ਕੀ ਮਦਦ ਕਰਨ ਜਾ ਰਹੀਆਂ ਨੇ, ਇਸ ਸਮੇਂ ਸਟੂਡੀਓ ਦੇ ਵਿੱਚ ਸਾਡੇ ਨਾਲ ਗੈਸਟ ਮੌਜੂਦ ਨੇ ਜੋ ਕਿ ਇਸ ਇਵੈਂਟ ਦਾ ਹਿੱਸਾ ਨੇ ਤੇ ਇਸ ਇਵੈਂਟ ਨੂੰ ਬਿਹਤਰ ਬਣਾਉਣ ਦੇ ਲਈ, ਕਾਮਯਾਬ ਬਣਾਉਣ ਦੇ ਲਈ ਸਭ ਨੂੰ ਅਪੀਲ ਵੀ ਕਰ ਰਹੇ ਨੇ। ਇਸ ਵੇਲੇ ਸਟੂਡੀਓ ਦੇ ਵਿੱਚ ਸਾਡੇ ਗੈਸਟ ਨੇ ਸ਼ਰਨਵੀਰ ਕੌਰ ਜੀ ਸਾਡੇ ਨਾਲ ਜੁੜੇ ਹੋਏ ਨੇ, ਜੋ ਕਿ ਵਲੰਟੀਅਰ ਨੇ ਮੂਵਿੰਗ ਫਾਰਵਰਡ ਫੈਮਿਲੀ ਸਰਵਿਸਿਜ਼ ਦੇ ਵੱਲੋਂ, ਤੇ ਦਲਜੀਤ ਗਿੱਲ ਬਦੇਸ਼ਾ ਜੀ ਜੋ ਕਿ ਸੱਚ ਆਰਗੇਨਾਈਜੇਸ਼ਨ ਜਿਹੜੀ ਹੈ ਉਹਨਾਂ ਦੇ ਐਗਜ਼ੈਕਟਿਵ ਡਾਇਰੈਕਟਰ ਨੇ, ਉਹ ਵੀ ਸਟੂਡੀਓ ਦੇ ਵਿੱਚ ਮੌਜੂਦ ਨੇ। ਸੋ ਉਹਨਾਂ ਨਾਲ ਇੰਟਰੋਡਿਊਸ ਕਰਾਉਂਦੇ ਹਾਂ ਤੇ ਗੱਲਾਂ ਬਾਤਾਂ ਇਸ ਵਿਸ਼ੇ ਰਿਗਾਰਡਿੰਗ ਅੱਗੇ ਸ਼ੁਰੂ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਦੋਨੋਂ ਗੈਸਟ ਦਾ।
Thank you.
Thank you, ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਸ਼ੁਰੂਆਤ ਕਰਦੇ ਹਾਂ ਤੁਹਾਡੇ ਤੋਂ ਦਲਜੀਤ ਗਿੱਲ ਬਦੇਸ਼ਾ ਜੀ। ਤੁਹਾਡੀ ਆਰਗੇਨਾਈਜੇਸ਼ਨ ਇਸ ਇਵੈਂਟ ਦੇ ਵਿੱਚ, ਮਤਲਬ ਇਹ ਪਹਿਲੀ ਵਾਰੀ ਜਿਹੜਾ ਇਵੈਂਟ ਦੇ ਨਾਲ ਤੁਸੀਂ ਜੁੜ ਰਹੇ ਹੋ ਤੇ ਇਹਨੂੰ ਸਕਸੈਸਫੁਲ ਬਣਾਉਣ ਦੀਆਂ ਕੋਸ਼ਿਸ਼ਾਂ ਵੀ ਚੱਲ ਰਹੀਆਂ ਨੇ, ਇਸ ਇਵੈਂਟ ਦੇ ਵਿੱਚ ਖਾਸ ਕੀ ਹੈ, ਕੀ ਤਿਆਰੀਆਂ ਚੱਲ ਰਹੀਆਂ ਨੇ?
ਹਾਂਜੀ, thank you ਸ਼ੈਰੀ। ਇਸ ਇਵੈਂਟ ਨੇ ਅਸੀਂ ਬਹੁਤ ਪਲਾਨਿੰਗ ਕੀਤੀ ਆ। ਇਹ ਇਵੈਂਟ ਪਹਿਲੀ ਵਾਰੀ ਸਰੀ ਨਿਊਟਨ ਏਰੀਆ 'ਚ ਹੋ ਰਹੀ ਆ। ਅੱਗੇ ਪਹਿਲੇ ਸਾਲਾਂ 'ਚ ਕਲੋਵਰਡੇਲ ਤੇ ਵਾਲੀ ਵਿੱਚ ਇਵੈਂਟ ਹੁੰਦੀ ਰਹੀ ਆ। ਪਿਛਲੇ ਸਾਲ ਅਸੀਂ ਫਰਮ ਸੱਚ ਪਾਰਟਿਸਿਪੇਟ ਕੀਤਾ ਸੀਗਾ, ਪਰ ਦਿਸ ਈਅਰ ਅਸੀਂ ਹੋਰ ਆਰਗੇਨਾਈਜੇਸ਼ਨ ਦੇ ਨਾਲ ਰਲ ਮਿਲ ਕੇ ਸਲਾਹ ਬਣਾਈ ਆ ਵੀ ਜੇ ਆਪਾਂ ਇਕੱਠੇ ਰਲ ਕੇ ਨਿਊਟਨ ਏਰੀਆ 'ਚ ਵਾਕ ਕਰੀਏ ਵੀ ਇੱਥੇ ਹੋਰ ਜਾਣਕਾਰੀ ਹੋ ਸਕਦੀ ਆ ਅਬਾਊਟ ਮੈਂਟਲ ਹੈਲਥ।
ਜੀ ਬਿਲਕੁਲ। ਸ਼ਰਨਵੀਰ ਜੀ, ਤੁਹਾਡੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਔਰ ਇਹ ਪਹਿਲਾ ਇਵੈਂਟ ਹੈ। ਪਹਿਲਾ ਇਵੈਂਟ ਜਦੋਂ ਵੀ ਹੁੰਦਾ ਹੈ, ਚਲੋ ਇੱਕ ਚੰਗੇ ਕੰਮ ਵਾਸਤੇ ਤੁਸੀਂ ਸਾਰੇ ਇਵੈਂਟ ਕਰ ਰਹੇ ਹੋ, ਬਟ ਕਿੰਨੀ ਕੁ ਵੱਡੀ ਜਿਹੜੀ ਹੈ ਪ੍ਰੈਪਰੇਸ਼ਨ ਇਸ ਨੂੰ ਲੈ ਕੇ ਚੱਲ ਰਹੀ ਹੈ ਤੇ ਕਿੰਨਾ ਕੁ ਵੱਡਾ ਚੈਲੰਜ ਲੱਗ ਰਿਹਾ ਇਸ ਨੂੰ ਸਕਸੈਸਫੁਲ ਬਣਾਉਣ ਦੇ ਲਈ?
ਬਹੁਤ ਤਿਆਰੀਆਂ ਹੈ ਜੀ, there's so many things, but ਮੈਂ ਇੱਕ ਗੱਲ ਜ਼ਰੂਰ ਕਹਾਂਗੀ, ਇਹ ਕਮਿਊਨਿਟੀ ਇਨੀਸ਼ੀਏਟਿਵ ਹੈਗੀ ਆ।
ਜੀ।
ਸੋ ਜਿੰਨੇ ਵੀ ਲੋਕ ਸਾਡੇ ਨਾਲ ਰਲੇ ਆ, ਸਾਰੇ ਕਮਿਊਨਿਟੀ ਚ ਵਿੱਚੋਂ ਆ। ਸੋ ਫੋਰ ਐਗਜ਼ਾਮਪਲ, ਸਾਡੇ ਡੀਜੇ ਆ, ਸਾਡੇ ਇੰਡੀਜਨਸ ਵੀ ਲੋਕ ਆ, ਸਾਡੇ ਯਾਰਕ ਗੁਰਦੁਆਰਾ ਵੀ ਆ, and Nanak Foods is helping donate. There's so many different organizations. ਸਾਡੇ ਪੰਜ ਆਰਗੇਨਾਈਜੇਸ਼ਨ ਤੋਂ ਇਲਾਵਾ ਇਹ ਸਾਰੀ ਜੁਆਇੰਟ ਕਮਿਊਨਿਟੀ ਐਫਰਟ ਆ। ਚੈਲੰਜਿੰਗ ਹੈਗੀ ਆ ਕਿਉਂਕਿ ਅਸੀਂ ਪਹਿਲੀ ਵਾਰੀ ਇਹ ਹੋਸਟ ਕਰਨ ਲੱਗੇ ਆ, ਬਟ ਖੁਸ਼ੀ ਮਿਲਦੀ ਆ ਕਿ ਅਸੀਂ ਇਸ ਟਾਈਮ ਦੇ ਵਿੱਚ ਸਾਰੇ ਰਲ ਮਿਲ ਕੇ, ਇਕੱਠੇ ਹੋ ਕੇ ਅਸੀਂ ਇੱਕ ਚੰਗੇ ਕੰਮ ਲਈ ਇਕੱਠੇ ਹੋ ਸਕਦੇ ਹਾਂ।
ਬਿਲਕੁਲ ਜੀ। ਸੋ ਠੀਕ ਹੈ, ਤੁਸੀਂ ਸਰੀ ਨਿਊਟਨ ਦਾ ਏਰੀਆ ਹੀ ਕਿਉਂ ਚੁਣਿਆ? ਤੁਹਾਨੂੰ ਕਿਉਂ ਲੱਗਿਆ ਵੀ ਇੱਥੇ ਇਸ ਟਾਈਮ ਸਭ ਤੋਂ ਜ਼ਿਆਦਾ ਲੋੜ ਹੈ ਔਰ ਇਸ ਇਵੈਂਟ ਦੀ ਸ਼ੁਰੂਆਤ ਜਿਹੜੀ ਹੈ ਉਹ ਅਸੀਂ ਇਸ ਏਰੀਏ ਤੋਂ ਹੀ ਕਰਨਾ ਚਾਹੁੰਦੇ ਹਾਂ?
ਕਿਉਂਕਿ ਸਰੀ ਨਿਊਟਨ ਏਰੀਆ ਦੇ ਵਿੱਚ 60% ਆਫ ਡੈਮੋਗ੍ਰਾਫਿਕ ਜੋ ਇੱਥੇ ਆ, not like immigrants speaking, they are having trouble. ਉਹਨਾਂ ਦੀ ਕਈ ਪਾਸੇ ਉਹਨਾਂ ਨੂੰ ਮੁਸ਼ਕਿਲ ਲੱਗ ਰਿਹਾ ਕੰਮ ਲੱਭਣ ਜਾਂ ਕੰਮ ਕਰਨ। ਸੋ ਜਿੰਨੇ ਵੀ ਇੱਥੇ ਫੈਮਿਲੀ ਆ, ਇਵਨ ਨਾਨ ਇਮੀਗ੍ਰੈਂਟਸ ਸਪੈਸ਼ਲੀ, ਉਹਨਾਂ ਲਈ ਵੀ ਔਖਾ ਹੈ ਕਈਆਂ ਲਈ ਜਿਨ੍ਹਾਂ ਕੋਲ ਲਾਈਕ ਲੋ ਇਨਕਮ ਆ ਜਾਂ ਇੰਸ਼ੋਰੈਂਸ ਨਹੀਂ ਹੈਗੀ ਜਾਂ ਉਹ ਐਕਸੈਸ ਨਹੀਂ ਕਰ ਸਕਦੇ ਸਰਵਿਸਿਜ਼ ਨੂੰ, for example like mental health ਜਾਂ ਖਾਣਾ ਦੇ ਜਾਂ ਇਨਕਮ ਦੇ ਜਾਂ ਕੋਈ ਸਿਕਿਉਰਿਟੀ ਜਾਂ ਕੋਈ ਘਰ ਦਾ ਖਰਚਾ। ਸੋ ਅਸੀਂ ਇਕੱਠੇ ਹੋ ਕੇ, ਰਲ ਮਿਲ ਕੇ ਇਹ ਡੋਨੇਸ਼ਨਸ ਫੰਡ ਕਰਨਾ ਚਾਹੁੰਦੇ ਆ ਉਹਨਾਂ ਨੇ ਪਰਿਵਾਰਾਂ ਨੂੰ ਜਾਂ ਉਹਨਾਂ ਨੂੰ ਇਨਸਾਨ ਨੂੰ ਜਿਹੜੇ ਅਫੋਰਡ ਨਹੀਂ ਕਰ ਸਕਦੇ।
ਤੇ at South Asian Community Hub ਜਿਹੜਾ ਸਾਡਾ ਕੰਮ ਮੋਸਟਲੀ ਸੈਂਟਰਲਾਈਜ਼ਡ ਹੈਗਾ ਇੱਥੇ Surrey 'ਚ, ਇੱਥੇ ਨਿਊਟਨ ਸਾਡਾ ਕੰਮ ਜ਼ਿਆਦਾ ਆ। ਅਸੀਂ ਸਪੋਰਟ ਕਰਦੇ ਆ ਜਿਹੜੇ ਸਾਊਥ ਏਸ਼ੀਅਨ ਇੰਡੀਵਿਜੂਅਲਸ ਹੈਗੇ ਆ ਜਿਨ੍ਹਾਂ ਨੂੰ ਕੋਈ ਮੈਂਟਲ ਹੈਲਥ ਐਡਿਕਸ਼ਨਸ, ਸੋ ਨਸ਼ੇ ਜਾਂ ਸ਼ਰਾਬ ਦੀ ਬਿਮਾਰੀ ਆ ਤੇ ਇਨ ਸਮ ਕੇਸਸ ਉਹ ਹੋਮਲੈਸ ਵੀ ਆ। ਸੋ ਅਸੀਂ ਨੋਟ ਕਰਦੇ ਆ ਵੀ ਨਿਊਟਨ ਏਰੀਆ 'ਚ ਹੋਮਲੈਸਨੈਸ ਆਪਣੀ ਕਮਿਊਨਿਟੀ 'ਚ ਹੈਗੀ ਆ, ਇਸ਼ੂ ਹੈਗੀ ਆ। ਸੋ ਅਸੀਂ ਚਾਹੁੰਦੇ ਸੀ ਵੀ ਜੇ ਅਸੀਂ ਨਿਊਟਨ 'ਚ ਇਹ ਵਾਕ ਇਵੈਂਟ ਰੇਜ਼ ਕਰੀਏ, ਇੱਥੇ ਹੋਲਡ ਕਰੀਏ, ਤੇ ਫਿਰ ਇਹ ਜਿਹੜੀ ਇਸ਼ੂ ਆ ਉਹ ਸਾਹਮਣੇ ਆ ਸਕਦੀ ਆ। ਫਿਰ ਅਸੀਂ ਇਕੱਠੇ ਰਲ ਕੇ ਹੱਲ ਵੀ ਲੱਭ ਸਕਦੇ ਆ ਤੇ ਆਪਣੀ ਕਮਿਊਨਿਟੀ ਦੇ ਵਿੱਚ ਜਾਣਕਾਰੀ ਵੀ ਹੋਵੇ।
ਜੀ ਬਿਲਕੁਲ। ਨਿਊਟਨ ਦਾ ਏਰੀਆ ਅਸੀਂ ਸਾਰੇ ਉੱਥੇ ਜਾਣਦੇ ਹਾਂ, ਉੱਥੇ ਕਾਫੀ ਸਾਰੇ ਜਿਹੜੇ ਹੋਮਲੈਸ ਵੀ ਨੇ, ਉੱਥੇ ਬਹੁਤ ਸਾਰੇ ਅਜਿਹੇ ਨੇ ਜਿਹੜੇ ਨਸ਼ੇ ਦਾ ਵੀ ਸ਼ਿਕਾਰ ਹੋ ਚੁੱਕੇ ਨੇ। ਤੁਸੀਂ ਐਜ਼ ਅ ਸੱਚ ਵਲੰਟੀਅਰ ਇਹ ਚੀਜ਼ ਦੱਸੀ ਹੈ ਵੀ ਕੋਸ਼ਿਸ਼ ਹੈ ਵੀ ਸਾਰੀਆਂ ਇਹਨਾਂ ਚੀਜ਼ਾਂ ਦੇ ਵਿੱਚੋਂ ਕੱਢਿਆ ਜਾ ਸਕੇ। ਸਰਕਾਰ ਵੀ ਇਹ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਲੱਗਦਾ ਵੀ ਸਰਕਾਰ ਦੀਆਂ ਕੋਸ਼ਿਸ਼ਾਂ, BC government ਦੀਆਂ, ਕਿਤੇ ਨਾ ਕਿਤੇ ਥੋੜੀਆਂ ਹਲਕੀਆਂ ਪੈ ਰਹੀਆਂ, ਵੀ ਬਾਕੀ ਆਰਗੇਨਾਈਜੇਸ਼ਨ ਨੂੰ ਵੀ ਇਸ ਲਈ ਇਨੀਸ਼ੀਏਟਿਵ ਲੈਣਾ ਪੈ ਰਿਹਾ ਵੀ ਸਾਨੂੰ ਖੁਦ ਨੂੰ ਵੀ ਅੱਗੇ ਆ ਕੇ ਇਸ ਬਾਰੇ ਕੁਝ ਸੋਚਣਾ ਪੈਣਾ?
ਦੇਖੋ, ਜਦੋਂ ਆਪਾਂ ਸੁਸਾਇਟੀ ਦੇ ਵਿੱਚ ਕੋਈ ਵੀ ਇੰਪਰੂਵਮੈਂਟ ਲਿਆਉਣੀ ਆ, ਇਹ ਸਰਕਾਰ ਤੇ ਕਮਿਊਨਿਟੀ ਨੂੰ ਰਲ ਕੇ ਕੰਮ ਕਰਨਾ ਪੈਂਦਾ। ਸੋ ਸਾਊਥ ਏਸ਼ੀਅਨ ਕਮਿਊਨਿਟੀ ਹੱਬ ਅਸੀਂ ਤਾਂ ਹੀ ਫਾਊਂਡੇਸ਼ਨ ਸਾਡੀ ਸ਼ੁਰੂ ਇੱਥੋਂ ਹੀ ਹੋਈ ਆ ਇਨ 2020, ਵੀ ਅਸੀਂ ਦੇਖਦੇ ਸੀਗੇ ਵੀ ਜਿਹੜੇ ਗਵਰਨਮੈਂਟ ਜਾਂ ਹੈਲਥ ਸਰਵਿਸਿਜ਼ ਜਾਂ ਨਾਨ ਪ੍ਰੋਫਿਟ ਸਰਵਿਸਿਜ਼ ਹੈਗੀਆਂ, ਉਹ ਇਨਸਾਈਡ ਬਿਲਡਿੰਗਸ ਆ, ਪਰ ਜਿਨ੍ਹਾਂ ਨੂੰ ਲੋੜ ਆ ਉਹ ਬਿਲਡਿੰਗਸ ਦੇ ਆਊਟਸਾਈਡ ਸੌਂਦੇ ਆ। ਸੋ ਉੱਥੇ ਗੈਪ ਸੀ ਵੀ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਸਰਵਿਸਿਜ਼ ਬਾਰੇ ਕਈ ਵਾਰੀ ਪਤਾ ਨਹੀਂ ਜਾਂ ਉਹਨਾਂ ਨੂੰ ਉਹਨਾਂ ਦੀ ਮਾਂ ਬੋਲੀ ਵਿੱਚ ਉਹ ਸਰਵਿਸ ਮਿਲਦੀ ਨਹੀਂ ਸੀ। ਪੰਜਾਬੀ, ਹਿੰਦੀ, ਉਰਦੂ ਅਸੀਂ ਕਨਸੈਂਟਰੇਟ ਕਰਦੇ ਆ।
ਜਾਂ ਜਿਹੜਾ ਹੈਗਾ ਵੀ ਫੈਮਿਲੀ ਸਿਸਟਮ ਅਪਰੋਚ ਨਹੀਂ ਹੈਗਾ, ਵੀ ਵੈਸਟਰਨ ਸੋਸਾਇਟੀ ਦਾ ਯੂਜੂਅਲੀ ਹੁੰਦਾ ਵੀ ਜਿਹੜਾ ਇੱਕ ਇੰਡੀਵਿਜੂਅਲ ਉਹਨਾਂ ਨੂੰ ਹੈਲਪ ਦੀ ਲੋੜ ਆ, ਪਰ ਆਪਣੇ ਸਾਊਥ ਏਸ਼ੀਅਨ ਕਮਿਊਨਿਟੀਜ਼ ਘਰਾਂ ਦੇ ਵਿੱਚ ਆਪਾਂ ਨੂੰ ਪਤਾ ਆਪਾਂ ਮਲਟੀ ਜਨਰੇਸ਼ਨਲੀ ਰਹਿੰਦੇ ਆ।
ਜੀ।
ਸੋ ਜੇ ਇੱਕ ਇੰਡੀਵਿਜੂਅਲ ਨੂੰ ਪ੍ਰੋਬਲਮ ਹੈਗੀ ਆ, ਉਹਦੀ ਇਫੈਕਟ ਸਭ ਨੂੰ ਹੁੰਦੀ ਆ। ਸੋ ਸਾਡਾ ਅਪਰੋਚ ਇਹ ਹੈ ਵੀ ਅਸੀਂ ਸਭ ਦੀ ਹੈਲਪ ਕਰਦੇ ਆ। ਕਈ ਵਾਰੀ ਜਿਹਨੂੰ ਹੈਲਪ ਦੀ ਲੋੜ ਹੈ, ਉਹ ਰੈਡੀ ਨਹੀਂ ਹੁੰਦੇ ਹੈਲਪ ਲੈਣ ਲਈ।
ਬਿਲਕੁਲ।
ਸੋ ਅਸੀਂ ਫਿਰ ਉਹਨਾਂ ਦੀ ਪਾਰਟਨਰ ਜਾਂ ਮਾਂ ਪਿਓ ਜਾਂ ਬੱਚਿਆਂ ਦੀ ਵੀ ਹੈਲਪ ਕਰ ਸਕਦੇ ਆ, ਉਹਨਾਂ ਨੂੰ ਦੱਸ ਸਕਦੇ ਵੀ ਤੁਹਾਡੇ ਲਈ ਸਰਵਿਸਿਜ਼ ਕਿੱਥੇ ਕਿੱਥੇ ਹੈਗੇ ਆ।
ਜੀ।
ਦੂਜੀ ਗੱਲ ਇਹ ਹੈ ਵੀ ਸਰਵਿਸਿਜ਼ ਲੈਣ ਲਈ ਬਹੁਤ ਕੰਪਲਿਕੇਟਡ ਹੋ ਗਿਆ। ਸਰਵਿਸਿਜ਼ ਹੈਗੀਆਂ, ਰਾਈਟ, ਪਤਾ ਨਹੀਂ
ਪਰ ਕਿਸੇ ਨੂੰ ਪਤਾ ਨਹੀਂ ਹੈ ਵੀ ਕਿੱਥੋਂ ਲੈਣਾ ਹੈ।
ਪਤਾ ਨਹੀਂ।
ਵੀ ਕਿੱਥੇ ਆ, ਕਿਵੇਂ ਲਈਏ।
Yeah.
ਹਾਂ।
ਸੋ ਅਸੀਂ ਇਹ ਇਨਫੋਰਮੇਸ਼ਨ ਦਿੰਦੇ ਆ ਇਨ ਕਲਾਇੰਟਸ ਨੂੰ। ਅਸੀਂ ਕਲਾਇੰਟਸ ਕੋਲੇ ਜਾ ਕੇ ਪਹਿਲਾਂ ਤਾਂ ਅਸੀਂ ਰਿਲੇਸ਼ਨਸ਼ਿਪ ਬਣਾਉਂਦੇ, ਉਹਨਾਂ ਨਾਲ ਟਰਸਟ ਬਿਲਡ ਕਰਦੇ ਆ ਵੀ ਹਾਂਜੀ, ਅਸੀਂ ਤੁਹਾਡੇ ਫਾਇਦੇ ਲਈ ਆਏ ਆ, ਅਸੀਂ ਤੁਹਾਨੂੰ ਹੈਲਪ ਕਰਨਾ ਚਾਹੁੰਦੇ ਆ, ਹਨਾ।
ਜੀ।
ਫਿਰ ਉਹ ਰਿਲੇਸ਼ਨਸ਼ਿਪ ਐਸਟੈਬਲਿਸ਼ ਕੀਤੇ ਤੋਂ ਬਾਅਦ ਅਸੀਂ ਉਹਨਾਂ ਨੂੰ ਦੱਸ ਸਕਦੇ ਵੀ ਆਹ ਆਹ ਸਰਵਿਸਿਜ਼ ਹੈਗੀਆਂ। ਸੋ ਫਿਰ ਉਹ ਕਲਾਇੰਟ ਨੂੰ ਨਹੀਂ ਲੱਭਣੀਆਂ ਪੈਂਦੀਆਂ ਵੀ ਹਸਬੈਂਡ ਲਈ ਇੱਥੇ ਸਰਵਿਸ, ਵਾਈਫ ਲਈ ਇੱਥੇ, ਬੱਚਿਆਂ ਲਈ ਇੱਥੇ, ਗ੍ਰੈਂਡ ਪੇਰੈਂਟਸ ਲਈ ਇੱਥੇ।
ਬੱਚਿਆਂ ਲਈ, ਹਾਂ।
ਉਹ ਡਿਫਰੈਂਟ ਡਿਫਰੈਂਟ ਆਰਗੇਨਾਈਜੇਸ਼ਨ ਦੇ ਵਿੱਚ ਸਰਵਿਸਿਜ਼ ਹੁੰਦੀਆਂ। ਸੋ ਅਸੀਂ ਐਜ਼ ਅ ਹੱਬ ਇਨਫੋਰਮੇਸ਼ਨ ਉਹਨਾਂ ਨੂੰ ਲੈ ਕੇ ਦਿੰਦੇ ਆ।
ਜੀ।
ਸੋ ਫਿਰ ਉਹ ਉਹਨਾਂ ਦਾ ਰਾਹ ਥੋੜਾ ਸੌਖਾ ਹੋਵੇ ਤੇ ਅਸੀਂ ਉਹਨਾਂ ਨਾਲ ਰਹਿ ਸਕਦੇ ਆ। ਜੇ ਕੋਈ ਨਾਲ ਦੀ ਨਾਲ ਉਹਨਾਂ ਕੋਲ ਕੁਐਸਚਨ ਹੋ, ਕੋਈ ਫਾਰਮ ਫਿਲਿੰਗ ਦੀ ਹੈਲਪ ਜਾਂ ਕਿਸੇ ਜਗ੍ਹਾ ਵੀ ਉਹਨਾਂ ਨਾਲ ਪਹੁੰਚਣਾ, ਅਸੀਂ ਉਹਨਾਂ ਦੇ ਨਾਲ ਉਹ ਜਰਨੀ 'ਚ ਹੁੰਦੇ ਆ।
ਜੀ। ਜੀ। ਸ਼ਰਨ, ਇਸ ਇਵੈਂਟ ਨੂੰ ਕਰਨ ਤੋਂ ਪਹਿਲਾਂ ਸਰਵੇ ਕੀ ਕੀਤਾ ਗਿਆ? ਮਤਲਬ ਕਿਹੜੀਆਂ ਉਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ ਜਿਹਦੇ ਤੇ ਤੁਹਾਨੂੰ ਸਾਰੀਆਂ ਸੰਸਥਾਵਾਂ ਨੂੰ ਇਹ ਲੱਗਿਆ ਕਿ ਇੱਕ ਤਾਂ ਸਰੀ ਨਿਊਟਨ ਦੇ ਇਲਾਕੇ ਦੇ ਵਿੱਚ ਇੱਥੋਂ ਅਸੀਂ ਸ਼ੁਰੂ ਕਰਦੇ ਹਾਂ ਤੇ ਦੂਜਾ ਇੱਥੇ ਬਹੁਤ ਜ਼ਿਆਦਾ ਅਵੇਅਰਨੈਸ ਕ੍ਰੀਏਟ ਕਰਨ ਦੀ ਲੋੜ ਹੈਗੀ ਹੈ ਲੋਕਾਂ ਤੱਕ। ਯਕੀਨਨ ਮਤਲਬ ਜਿਵੇਂ ਕਿ ਦਲਜੀਤ ਜੀ ਨੇ ਦੱਸਿਆ ਵੀ ਆਨਲਾਈਨ ਬਹੁਤ ਸਾਰੀਆਂ ਫੈਸਿਲਿਟੀਜ਼ ਹੈ, ਬਟ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਹੁੰਦੀ, ਉਹਨਾਂ ਨੂੰ ਜਾਣਕਾਰੀ ਨਹੀਂ ਹੈ ਜਾਂ ਫਿਰ ਉਹ ਇਹੋ ਜਿਹੀਆਂ ਮੁਸ਼ਕਲਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਿਹੜੀ ਸਰਵਿਸ ਕਿੱਥੋਂ ਜਾ ਕੇ ਲੈ ਸਕਦੇ ਹਾਂ। ਤਾਂ ਤੁਹਾਡੇ ਵੱਲੋਂ ਸਰਵੇ ਕੀ ਕੀਤਾ ਗਿਆ ਇਸ ਇਵੈਂਟ ਨੂੰ ਕਰਵਾਉਣ ਦੇ ਲਈ? ਡਿਟੇਲ ਪੂਰੀ ਜਾਨਣਾ ਚਾਹਾਂਗੇ ਤੁਹਾਡੇ ਤੋਂ।
Survey, like a what is
ਜੀ। ਹਾਂ, ਮਤਲਬ ਕੀ ਕੀ ਐਨਾਲਿਸਿਸ ਕੀਤਾ ਗਿਆ ਵੀ ਤੁਹਾਨੂੰ ਲੱਗਾ ਵੀ ਸਰੀ ਨਿਊਟਨ ਦਾ ਏਰੀਆ ਇਸ ਚੀਜ਼ ਬਾਰੇ ਜ਼ਰੂਰੀ ਹੈ, ਅਸੀਂ ਇੱਥੇ ਜਾਣਾ, ਅਵੇਅਰਨੈਸ ਲੋਕਾਂ ਨੂੰ ਕਰਨੀ ਹੈ, because ਲੋਕਾਂ 'ਚ ਅਵੇਅਰਨੈਸ ਦੀ ਕਮੀ ਹੈ।
ਕਿਉਂਕਿ ਦੋ ਚੀਜ਼ਾਂ ਮੈਂ ਜ਼ਰੂਰ ਕਹੂੰਗੀ।
ਜੀ।
ਇੱਕ ਤਾਂ ਜਿਹੜੀ ਮੈਂਟਲ ਹੈਲਥ ਹੈ, it's a very taboo subject. ਅਸੀਂ ਨਾ ਆਪਣੇ ਘਰ ਜਾ ਕੇ ਬਾਰੇ ਇਹਦੀ ਗੱਲ ਕਰਦੇ ਨਹੀਂ ਕਰਦੇ, ਰਾਈਟ?
ਨਹੀਂ ਕਰਦੇ, ਆਫ ਕੋਰਸ ਨਹੀਂ ਹੁੰਦੀ, ਬਿਲਕੁਲ ਯਾ।
ਸੋ ਜਿਹੜੀ ਮੈਂਟਲ ਹੈਲਥ ਹੈ, ਇਹ ਚੀਜ਼ ਬਹੁਤ ਇੰਪੋਰਟੈਂਟ ਹੈ। ਸੋ ਕਈ ਵਾਰੀ moving forward, even Sach, even Guru Nanak Free Kitchen, ਇਹ ਪੰਜ ਜਿਹੜੇ ਆਰਗੇਨਾਈਜੇਸ਼ਨਸ ਰਲੇ ਆ, ਅਸੀਂ ਬਾਹਰ ਜਾ ਕੇ ਆਊਟਰੀਚ ਦਾ ਵੀ ਕੰਮ ਕਰਦੇ ਆ।
ਜੀ।
ਤੇ ਜਦੋਂ ਅਸੀਂ ਬਾਹਰ ਜਾ ਕੇ ਆਊਟਰੀਚ ਦਾ ਕੰਮ ਕਰਦੇ ਆ ਤੇ ਲੋਕਾਂ ਨੂੰ ਸਰਵਿਸਿਜ਼ ਬਾਰੇ ਦੱਸਦੇ ਆ, ਲੋਕ ਕਹਿੰਦੇ ਆ ਸਾਨੂੰ ਕਿ ਸਾਨੂੰ ਪਤਾ ਨਹੀਂ ਸੀ ਇਹਦੇ ਬਾਰੇ।
ਜੀ।
ਪਤਾ ਹੀ ਨਹੀਂ ਸੀ।
ਬਿਲਕੁਲ।
Right?
ਜੀ।
So that's the beauty of this. Everybody coming together, ਸਾਰੇ ਰਲ ਮਿਲ ਕੇ ਇੱਥੇ ਆਣ ਕੇ ਸਰਵਿਸਿਜ਼ ਦੇ ਬਾਰੇ ਜਾਣਕਾਰੀ ਕਰੇ ਐਂਡ ਉਹ ਸਰਵਿਸਿਜ਼ ਨੂੰ ਯੂਜ਼ ਕਰੇ, ਸਪੈਸ਼ਲੀ ਉਹਨਾਂ ਦੇ ਬੈਨੀਫਿਟ ਲਈ। ਸੋ ਫੋਰ ਐਗਜ਼ਾਮਪਲ, ਜਿੱਥੇ ਮੈਂ ਇੰਟਰਨਸ਼ਿਪ ਕਰਦੀ ਹਾਂ, ਮੂਵਿੰਗ ਫੋਰਵਰਡ ਫੈਮਿਲੀ ਸਰਵਿਸਿਜ਼, ਅਸੀਂ ਮੈਂਟਲ ਹੈਲਥ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ, ਕਾਉਂਸਲਿੰਗ, ਥੈਰੇਪੀ, ਕੋਚਿੰਗ ਵੀ ਪ੍ਰੋਵਾਈਡ ਕਰਦੇ ਹਾਂ, ਗਰੁੱਪ ਸਰਵਿਸਿਜ਼ ਵੀ ਪ੍ਰੋਵਾਈਡ ਕਰਦੇ ਹਾਂ, ਫੈਮਲੀਜ਼ ਲਈ ਵੀ, ਕਪਲਸ ਲਈ ਵੀ ਲੋ ਕਾਸਟ ਸਰਵਿਸਿਜ਼ ਪ੍ਰੋਵਾਈਡ ਕਰਦੇ ਹਾਂ। ਸੋ ਲੋ ਕਾਸਟ ਮੀਨਿੰਗ ਤੁਸੀਂ ਭਾਵੇਂ 5 ਵੀ ਡਾਲਰ ਦੇ ਸਕਦੇ ਆ, 4 ਡਾਲਰ ਵੀ ਦੇ ਸਕਦੇ ਆ, ਰਾਈਟ? ਸੋ ਉਹਨਾਂ ਨੇ ਸਟੂਡੈਂਟਸ ਵੀ ਰੱਖੇ ਆ ਉਹਨਾਂ ਦੇ ਪ੍ਰੈਕਟਿਕਮ ਦੇ ਵਿੱਚ।
ਠੀਕ ਹੈ।
ਸੋ ਉਹ ਲੋ ਕਾਸਟ ਸਰਵਿਸਿਜ਼ ਦਿੰਦੇ ਆ ਜਿਨ੍ਹਾਂ ਨੂੰ ਲੋੜ ਆ ਮੈਂਟਲ ਹੈਲਥ ਵਾਸਤੇ। And this is becoming such an issue because ਹਰੇਕ ਸਾਲ ਜਿਹੜੀ ਮੈਂਟਲ ਹੈਲਥ ਆ, ਸਪੈਸ਼ਲੀ ਕੋਵਿਡ ਤੋਂ ਬਾਅਦ ਇਨਕਰੀਜ਼ ਹੋ ਰਹੀ ਆ। ਕੇਸਿਸ ਬਹੁਤ ਵੱਧ ਰਹੇ ਆ ਮੈਂਟਲ ਹੈਲਥ ਦੇ, ਭਾਵੇਂ ਸਬਸਟੈਂਸ ਅਬਿਊਜ਼ ਹੋਵੇ, ਭਾਵੇਂ ਡੋਮੈਸਟਿਕ ਵਾਇਲੈਂਸ ਹੋਵੇ, ਜੋ ਵੀ ਆ, ਡਿਪਰੈਸ਼ਨ, ਐਂਗਜ਼ਾਇਟੀ, ਇਹ ਕੇਸ ਹਰੇਕ ਸਾਲ ਵੱਧ ਰਹੇ ਆ ਤੇ ਕੋਈ ਜਵਾਬ ਨਹੀਂ, ਰਾਈਟ? ਤੇ ਕੋਈ ਪਤਾ ਨਹੀਂ ਕਿਸੇ ਨੂੰ ਵੀ ਕਿੱਥੇ ਜਾਈਏ, ਲਾਈਕ ਕਿੱਥੇ ਕਿੱਥੋਂ ਮਦਦ ਲਈਏ, ਰਾਈਟ?
ਕੀ ਕਰੀਏ, ਮਦਦ ਕਿੱਥੋਂ ਲੈ ਸਕਦੇ ਹਾਂ,
ਸੋ ਇਹ ਜਿਹੜੀ ਆਰਗੇਨਾਈਜੇਸ਼ਨ ਆ, ਇਹ ਇਕੱਠੇ ਹੋ ਕੇ ਰਲ ਮਿਲ ਕੇ ਸਰਵਿਸਿਜ਼ ਪ੍ਰੋਵਾਈਡ, ਸਰਵਿਸਿਜ਼ ਕਿੱਥੋਂ ਲਾਈਕ ਯੂਜ਼ ਕਰਨੇ ਆ, ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ, ਇਹ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ।
ਤੁਹਾਨੂੰ ਸਪੈਸੀਫਿਕਲੀ ਤੁਹਾਨੂੰ ਰੀਜ਼ਨ ਕੀ ਨਜ਼ਰ ਆਇਆ ਸ਼ਰਨ, ਜਦੋਂ ਤੁਸੀਂ ਇੰਟਰਨਸ਼ਿਪ ਵੀ ਕਰ ਰਹੇ ਹੋ? Youngster ਜਿਹੜੇ ਨੇ ਉਹ ਬਹੁਤ ਸਾਰੀ ਇਹਦੇ ਤੇ ਰਿਸਰਚ ਵੀ ਕਰਦੇ ਨੇ ਵੀ ਰੀਜ਼ਨ ਕੀ ਹੈ ਮੈਂਟਲ ਹੈਲਥ ਦਾ ਲੋਕ ਸ਼ਿਕਾਰ ਨੇ, ਲੋਕ ਡਰੱਗਸ ਦੇ ਵਿੱਚ ਜਾ ਰਹੇ ਨੇ, ਰਾਈਟ? ਆਪਣੇ ਘਰਾਂ ਦੇ ਵਿੱਚ ਰਹਿੰਦੇ ਲੋਕ ਅਚਾਨਕ ਹੋਮਲੈਸ ਹੋ ਜਾਂਦੇ ਨੇ, ਉਹਨਾਂ ਨੂੰ ਸਮਝ ਨਹੀਂ ਆਉਂਦੀ ਅਸੀਂ ਕਿੱਧਰ ਨੂੰ ਜਾਈਏ। ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਸੁਸਾਈਡ ਵੀ ਕਰਦੇ ਨੇ। ਤੇ ਤੁਹਾਨੂੰ ਇਹਦੇ ਰੀਜ਼ਨਸ ਕੀ ਲੱਗਦੇ ਨੇ ਜਿੰਨਾ ਕੁ ਤੁਸੀਂ ਸੋਚ ਪਾਏ ਹੋ?
ਬਿਗੇਸਟ ਰੀਜ਼ਨ ਹੈਗੀ ਆ ਫਾਈਨੈਂਸ਼ੀਅਲ ਹਾਰਡਸ਼ਿਪਸ, ਰਾਈਟ? ਕਈ ਲੋਕ ਫਾਈਨੈਂਸ਼ੀਅਲ <laughs> ਕੰਮ ਵੀ ਕਰਦੇ ਆ, but they're having a hard time making ends meet. It is very hard these days to make finances, right? And with the cost of living ਇੱਥੇ Surrey BC ਦੇ ਵਿੱਚ ਬਹੁਤ ਕੁਝ ਉੱਤੇ ਚੱਲ ਰਿਹਾ, ਰਾਈਟ? ਸੋ ਮਾਰਗੇਜ, ਘਰ ਦਾ ਮਾਰਗੇਜ ਵੀ, ਲਾਈਕ ਗੱਡੀਆਂ ਦੀ ਵੀ ਖਰਚਾ, ਲਾਈਕ ਸਭ ਕੁਝ is just raising.
Grocery ਮਹਿੰਗੀ ਹੋ ਰਹੀ ਹੈ,
And this is where the problems come in. ਤੇ ਦੂਜੀ ਗੱਲ ਇਹ ਆ ਕਿ ਸਾਡੀ ਜਦੋਂ ਜਨਰੇਸ਼ਨ ਆਈ ਸੀ, ਸੋ ਮੈਂ ਥੋੜੀ ਪਿੱਛੇ ਲੈ ਕੇ ਜਾਂਦੀ ਹਾਂ ਗੱਲ, ਰਾਈਟ? 84 ਤੋਂ ਬਾਅਦ ਲੈ ਕੇ ਸਾਡੇ ਜਦੋਂ ਮਾਪੇ ਵੀ ਆਏ ਸੀ ਇੱਥੇ, it was such a cultural shock. It was so traumatic too at the time. And ਮੈਂ ਛੋਟੀ ਹੁੰਦੀ ਨੂੰ ਇਹ ਗੱਲ ਚੀਜ਼ ਸਮਝੀ ਨਹੀਂ, ਪਰ ਮੈਂ ਵੱਡੀ ਹੋ ਕੇ ਸਮਝੀ ਸੀ ਇਹ ਚੀਜ਼ ਕਿ it's the way they're programmed, right? ਇੰਨੇ ਹਾਦਸਾਤ ਦੇਖੇ, ਉਹਨਾਂ ਨੇ ਗੱਲਬਾਤ ਨਹੀਂ ਕੀਤੀ, ਪਰ ਉਹਨਾਂ ਨੇ ਸਾਡੇ ਲਈ ਭਲਾ ਲਈ ਨਹੀਂ ਕੀਤੀ। ਸੋ ਇਹ ਮੈਂ ਬਹੁਤ ਹਾਰਡ ਵੇ ਸਿੱਖਿਆ ਕਿ ਸਾਡੇ ਮਾਪੇ ਸਾਡੇ ਸੇਫਟੀ ਲਈ, ਸਾਡੇ ਖੁਸ਼ੀ ਲਈ ਉਹਨਾਂ ਨੇ ਗੱਲਬਾਤ ਨਹੀਂ ਕੀਤੀ, ਬਟ ਇਹ ਗੱਲਬਾਤ ਕਰਨ ਲਈ ਬਹੁਤ ਜ਼ਰੂਰੀ ਆ।
ਕਿਉਂਕਿ especially, and I'm not even talking about just 84, I'm talking about mental health in general.
ਹਾਂ, ਕੋਈ ਵੀ Trauma ਕਿਸੇ ਨਾਲ ਵੀ ਹੋ ਰਿਹਾ ਤਾਂ।
It's so important that we talk about this ਕਿਉਂਕਿ ਜਿਹੜੀ ਮੈਂਟਲ ਹੈਲਥ ਹੈ, ਇਹ ਸਾਡੇ ਫਿਜ਼ੀਕਲ ਹੈਲਥ ਨਾਲ ਬਹੁਤ ਕਨੈਕਟਡ ਆ, ਰਾਈਟ?
ਜੀ।
ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦੀ ਆ। ਜੇ ਕਿਤੇ ਮੇਰੇ ਪੈਰ ਦੁਖੇ ਜਾਂ ਮੇਰਾ ਸਿਰ ਦੁਖੇ, ਤਾਂ ਫਿਰ ਲੋਕ ਕਹਿੰਦੇ ਵੀ ਮੈਨੂੰ ਪੇਨ ਹੋ ਰਹੀ ਆ, ਰਾਈਟ?
ਯਾ।
ਪਰ ਅਸਲ ਦੇ ਵਿੱਚ ਸ਼ਾਇਦ ਉੱਥੇ ਡਿਪਰੈਸ਼ਨ ਵੀ ਹੋ ਰਹੀ ਆ, ਰਾਈਟ?
ਯੈਸ।
ਜਿਹਦੇ ਬਾਰੇ ਅਸੀਂ ਗੱਲਬਾਤ ਨਹੀਂ ਕਰ ਰਹੇ, and that becomes chronic over time. ਉਹ ਕ੍ਰੋਨਿਕ ਸਟ੍ਰੈਸ ਵੱਧ ਜਾਂਦੀ ਆ।
ਜੀ। ਹੂੰ
ਸੋ ਜਿਹੜੀ ਕ੍ਰੋਨਿਕ ਸਟ੍ਰੈਸ ਵੀ ਹੁੰਦੀ ਆ, ਉਹ ਡਾਇਬੀਟੀਜ਼ ਦੇ ਨਾਲ, ਬਲੱਡ ਪ੍ਰੈਸ਼ਰ ਦੇ ਨਾਲ, ਉਹ ਹੋਰ ਚੀਜ਼ਾਂ ਦੇ ਨਾਲ ਰਲ ਜਾਂਦੀ ਆ।
ਹੂੰ ਜੀ।
ਸੋ ਜੇ ਅਸੀਂ ਇਹ ਮੈਂਟਲ ਹੈਲਥ ਚੀਜ਼ਾਂ ਨੂੰ ਨਹੀਂ ਐਡਰੈਸ ਕਰਦੇ, so it's going to damage our physical well-being in the long run.
ਹੂੰ ਹੂੰ ਜੀ, ਬਿਲਕੁਲ। ਦਲਜੀਤ ਜੀ, ਜਿਵੇਂ ਜ਼ਿਕਰ ਕਰ ਰਹੇ ਨੇ ਸ਼ਰਨਜੀਤ ਵੀ ਜਿਹੜੀਆਂ ਵੀ ਚੀਜ਼ਾਂ ਹੋ ਰਹੀਆਂ ਨੇ, ਹਨਾ, ਕਿਤੇ ਨਾ ਕਿਤੇ ਉਹ ਰਿਲੇਟ ਹੁੰਦੀਆਂ ਨੇ। ਮੈਂਟਲ ਹੈਲਥ ਬਹੁਤ ਵੱਡਾ ਇਸ਼ੂ ਹੈ। ਜਦੋਂ ਫੋਰਨ ਕੰਟਰੀਜ਼ ਦੇ ਵਿੱਚ ਸਾਰੇ ਆ ਜਾਂਦੇ ਨੇ ਤੇ ਸਭ ਨੂੰ ਲੱਗਦਾ ਕਿ ਹੁਣ ਤਾਂ ਜੰਨਤ ਵਿੱਚ ਆ ਗਏ ਹਾਂ, ਜ਼ਿੰਦਗੀ ਤਾਂ ਬੜੀ ਸੌਖੀ ਹੋ ਗਈ ਹੈ। ਫਿਰ ਵੀ ਫੋਰਨ ਕੰਟਰੀਜ਼ ਦੇ ਵਿੱਚ ਆ ਕੇ, ਕੈਨੇਡਾ ਹੈ, ਅਮਰੀਕਾ ਹੈ, ਹਨਾ, ਚਲੋ ਅਸੀਂ ਗੱਲ ਕੈਨੇਡਾ ਦੀ ਕਰ ਰਹੇ ਹਾਂ, ਇੰਨਾ ਡਿਪਰੈਸ਼ਨ ਕਿੱਥੋਂ ਆ ਜਾਂਦਾ ਹੈ? ਕੁਝ ਰੀਜ਼ਨਸ ਜਿਹੜੇ ਨੇ ਇਹਨਾਂ ਨੇ ਦੱਸੇ ਨੇ, ਤੇ ਹੋਰ ਜਿਹੜੀਆਂ ਤੁਸੀਂ ਤੁਹਾਡੀ ਆਰਗੇਨਾਈਜੇਸ਼ਨ ਦੇ ਥਰੂ ਜੋ ਰਿਸਰਚ ਤੁਸੀਂ ਕਰਦੇ ਹੋ, ਤੁਹਾਡੇ ਕੋਲ ਬਹੁਤ ਸਾਰੇ ਲੋਕ ਆਉਂਦੇ ਨੇ, ਹਨਾ, ਕਿਸੇ ਵੀ ਤਰੀਕੇ ਦੀ ਹੈਲਪ ਲੈਣ ਲਈ, ਤਾਂ ਉਹਨਾਂ ਦੇ ਵਿੱਚ ਕੀ ਰੀਜ਼ਨ ਤੁਸੀਂ ਦੇਖਦੇ ਹੋ ਵੀ ਇਹ ਕਿਉਂ ਘਟ ਨਹੀਂ ਰਿਹਾ, ਵੀ ਮਤਲਬ ਐਡੇ ਵੱਡੇ ਸੋਹਣੇ ਮੁਲਕ ਦੇ ਵਿੱਚ ਆ ਕੇ ਵੀ ਇੰਨਾ ਡਿਪਰੈਸ਼ਨ?
ਹਾਂਜੀ, ਇਹ ਰੀਜ਼ਨਸ ਤਾਂ ਬਹੁਤ ਹੋ ਜਾਂਦੀ ਆ।
ਹਾਂ।
ਸੈਟਲਮੈਂਟ ਰਿਲੇਟਡ ਰੀਜ਼ਨਸ ਹੋ ਜਾਂਦੀ ਆ, ਬਾਕੀ ਦਾ ਜਿਹੜੇ ਆਪਣੇ ਇਹ ਸਿਸਟਮਸ ਇੱਥੇ ਸੈਟ ਅਪ ਹੈਗੇ ਆ, ਜਦੋਂ ਆਪਾਂ ਕਹਿ ਦਿੰਦੇ ਹਾਂ ਨਾ they're set up, they don't work for us, the health and social services sectors, ਉਹ ਬਣੇ ਹੋਏ ਆ ਜਿਹੜੇ ਮੇਨ ਸਟ੍ਰੀਮ ਕਮਿਊਨਿਟੀਜ਼ ਆ, ਹਨਾ, ਆਪਣੇ ਲਈ ਨਹੀਂ ਬਣੇ ਹੋਏ।
ਜੀ। ਹੂੰ ਜੀ। ਹੂੰ ਹੂੰ
ਫੈਮਿਲੀ ਸੈਂਟਰਡ ਅਪਰੋਚ ਨਹੀਂ, ਕਈ ਵਾਰੀ ਆਪਣੀ ਲੈਂਗੁਏਜ ਦੇ ਵਿੱਚ ਸਰਵਿਸ ਨਹੀਂ ਮਿਲਦੀ, ਰਾਈਟ ਟਾਈਮ ਤੇ ਨਹੀਂ ਸਰਵਿਸ ਮਿਲਦੀ, ਵੇਟ ਲਿਸਟ ਦੀ ਪ੍ਰੋਬਲਮ ਆ।
ਹੂੰ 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 ਯਾ।
So these things all contribute to worsening mental health.
ਯਾ।
ਤੇ ਪਰ ਪਹਿਲੀ ਗੱਲ ਆਪਣੀ, ਜਿੱਦਾਂ ਹੁਣ ਸ਼ਰਨ ਨੇ ਕਿਹਾ ਸੀਗਾ, ਆਪਾਂ ਘਰੇ ਨਹੀਂ ਇਹ ਗੱਲਾਂ ਕਰਦੇ ਮੈਂਟਲ ਹੈਲਥ ਬਾਰੇ।
ਹੂੰ ਹੂੰ
ਜਦੋਂ ਆਪਾਂ ਇਹ ਗੱਲ ਕਰਦੇ ਨਹੀਂ, ਕੋਈ ਜਗ੍ਹਾ ਨਹੀਂ ਹੈਗੀ ਦੱਸਣ ਲਈ ਵੀ ਮੈਨੂੰ ਇਹ ਪ੍ਰੋਬਲਮ ਹੈਗੀ ਆ, ਰਾਈਟ?
ਹੂੰ ਜੀ।
ਪ੍ਰੋਬਲਮ ਤਾਂ ਉਦੋਂ ਫਿਕਸ ਹੁੰਦੀ ਆ ਜਦੋਂ ਆਪਾਂ ਪਹਿਲਾਂ ਉਹਨੂੰ ਐਕਨੋਲਜ ਕਰਦੇ ਵੀ ਇਹ ਪ੍ਰੋਬਲਮ ਹੈਗੀ ਆ।
ਹੂੰ
ਸੋ ਜਦੋਂ ਆਪਾਂ ਐਕਨੋਲਜ ਨਹੀਂ ਕਰਦੇ, ਫਿਰ ਆਪਣੇ ਕੋਲ ਸਪੇਸ ਨਹੀਂ ਹੁੰਦਾ ਵੀ ਅਸੀਂ ਕਿੱਥੇ ਕਿੱਥੇ ਹੈਲਪ ਲਈਏ।
ਹੂੰ ਹੂੰ
ਤੇ ਜਿਹੜੇ I think ਜਿਹੜੇ ਆਪਣੇ ਈਸਟਰਨ ਕਲਚਰ ਇੱਧਰ ਨੂੰ ਵੈਸਟਰਨ ਆਉਂਦੇ ਆ, ਜਿਹੜੇ ਉਸ ਟਾਈਮ ਦੇ ਵਿੱਚ, ਉਸ ਲੋਕੇਸ਼ਨ ਦੇ ਵਿੱਚ ਜਿਹੜੇ ਸਿਸਟਮ ਸੈਟ ਅਪ ਹੁੰਦੇ ਆ, ਉਹ ਬਹੁਤ ਡਿਫਰੈਂਟ ਆ ਇੱਥੇ ਨਾਲੋਂ, ਰਾਈਟ?
ਹੂੰ ਜੀ। ਹਾਂ।
ਇੱਥੇ ਇੰਡੀਵਿਜੂਅਲ ਕੰਟਰੀ ਆ, ਇੰਡੀਵਿਜੂਅਲ ਫੋਕਸ ਆ, ਮੇਨ ਸਟ੍ਰੀਮ ਵੈਸਟਰਨ ਆਪਾਂ ਸੁਣਦੇ ਆ, right?
ਹੂੰ ਜੀ।
And so there is a mismatch, right?
ਹੂੰ
ਤੇ ਜਦੋਂ ਸਪੈਸ਼ਲੀ ਜਿਹੜੇ ਪਹਿਲੇ ਇੱਕ ਦੋ ਜਨਰੇਸ਼ਨਸ ਹੁੰਦੇ ਆ, ਤੁਸੀਂ ਸੈਟਲਮੈਂਟ ਲਈ ਸੈਟਲ ਕਰਨ 'ਚ ਹੀ ਬਿਜ਼ੀ ਰਹਿੰਦੇ ਆ, ਰਾਈਟ?
ਜੀ।
ਅਫੋਰਡੇਬਿਲਿਟੀ ਦੀ ਇਸ਼ੂ ਹੈਗੀ। ਹੁਣ ਜੇ ਤੁਹਾਡੇ ਕੋਲ ਘਰ ਨਹੀਂ ਹੈਗਾ, ਜ਼ਰੂਰੀ ਤਾਂ ਪਹਿਲਾਂ ਉਹ ਆ ਬੇਸਿਕ ਨੀਡਸ ਮੈਟ ਹੋਵੇ, ਖਾਣਾ, ਕੱਪੜਾ, ਰੋਟੀ, ਕੱਪੜਾ, ਮਕਾਨ, ਰਾਈਟ?
ਯਾ। ਹੂੰ ਬਿਲਕੁਲ। ਰੋਟੀ ਕਪੜਾ ਮਕਾਨ। ਯਾ।
ਜਿੰਨਾ ਚਿਰ ਇਹ ਨਹੀਂ ਆਪਣੇ ਸੈੱਟ ਹੁੰਦੇ, ਆਪਾਂ ਹੋਰ ਉਹ ਦੁਕਾਨ ਥਰਾਈਵ ਨਹੀਂ ਕਰ ਸਕਦੇ।
ਬਿਲਕੁਲ। ਹਾਂ,
ਤੇ ਹੁਣ ਉਹ ਬੱਚਿਆਂ 'ਚ ਵੀ ਹੁਣ ਰਿਸਰਚ ਨਿਕਲਦਾ ਪੋਸਟ ਪੈਂਡੈਮਿਕ ਤੋਂ ਬਾਅਦ।
ਹੂੰ
ਅੱਗੇ ਹੁੰਦਾ ਸੀ 1 in 3 children ਦੇ ਵਿੱਚ ਮੈਂਟਲ ਹੈਲਥ ਇਸ਼ੂ ਆ, ਹੁਣ ਉਹ ਕਹਿੰਦੇ 1 in 2, right?
ਹੂੰ ਹੂੰ
So society is fast moving, social media, ਬਹੁਤ ਚੀਜ਼ਾਂ ਦਾ ਅਸਰ ਪੈਂਦਾ ਆਪਣੇ ਬੱਚਿਆਂ ਤੇ।
ਜੀ ਹੂੰ ਬਿਲਕੁਲ।
ਪਰ ਜਿਹੜੀਆਂ ਆਪਣੀ ਕੋਰ ਗੱਲਾਂ in our South Asian community, to live in a family unit, ਤੁਹਾਨੂੰ ਲੱਗੇ ਵੀ ਅਸੀਂ ਬਿਲੋਂਗ ਕਰਦੇ ਹਾਂ ਕਿਸੇ ਯੂਨਿਟ ਦੇ ਵਿੱਚ, ਸਾਨੂੰ ਬਹੁਤ ਲੋਕੀ ਹੈਗੇ ਆ ਫੈਮਿਲੀ 'ਚ ਸਾਨੂੰ ਪਿਆਰ ਕਰਨ ਵਾਲੇ, ਰਾਈਟ?
ਹੂੰ ਹੂੰ ਜੀ ਜੀ ਹਾਂ ਹੂੰ ਹੂੰ
ਉਹਨਾਂ ਦਾ ਟਾਈਮ ਮਿਲਦਾ। ਇਹ ਚੀਜ਼ਾਂ ਘੱਟ ਜਾਂਦੀਆਂ in a Western world, right?
ਹੂੰ ਯਾ
ਸਾਰੇ ਕੰਮਾਂ ਕੰਮਾਂ 'ਚ ਬਿਜ਼ੀ ਹੁੰਦੇ ਆ।
ਹੂੰ ਬਿਲਕੁਲ। ਹੂੰ ਯਾ
And Sherry ji, might I just add, the cases, the rates of suicide, even in students, is increasing.
ਹਾਂ ਹੂੰ
ਸਾਨੂੰ ਕਈ ਵਾਰੀ, ਮੈਂ ਜਦੋਂ ਆਊਟਰੀਚ ਪ੍ਰੋਗਰਾਮ ਤੇ ਗਈ ਹਾਂ ਇੱਥੇ ਵੋਲੰਟੀਅਰ ਕਰਨ, ਕਈ ਸਟੂਡੈਂਟ ਸਾਡੇ ਨਾਲ ਆਣ ਕੇ ਉਹਨਾਂ ਨੇ ਆਪਣੇ ਦੁੱਖ ਦਰਦ ਸਾਰਾ ਕੁਝ ਸਾਡੇ ਨਾਲ ਆਣ ਕੇ ਗੱਲ ਕੀਤੀ ਸੀ, ਰਾਈਟ, ਕਿ ਸਾਡੇ ਲਈ ਔਖਾ ਲੱਗ ਰਿਹਾ ਹੈ ਇੱਥੇ, ਅਸੀਂ ਆਪਣੇ ਪਰਿਵਾਰ ਤੋਂ ਵੀ ਦੂਰ ਰਹਿੰਦੇ ਹਾਂ, ਸਾਨੂੰ ਪੈਸੇ ਵੀ ਕਮਾਉਣੇ ਪੈਣੇ ਆ, ਸਾਨੂੰ ਪੜ੍ਹਨਾ ਵੀ ਪੈਣਾ, ਨਾਲ ਲੋਨਸ ਵੀ ਚੱਕਣੇ ਆ।
ਹੂੰ ਯਾ ਹੂੰ ਹੂੰ ਯਾ ਹੂੰ ਬਿਲਕੁਲ। ਯਾ
ਸੋ ਉਹ ਜਿਹੜੀ ਸਟ੍ਰੈਸ ਹੁੰਦੀ ਆ ਲਾਈਫ ਦੇ ਵਿੱਚ ਜਗਲ ਕਰਨ, ਲਾਈਕ ਕੰਮ ਤੇ ਸਕੂਲ ਐਂਡ ਆਲ ਦੈਟ, ਖਰਚੇ ਜਿੰਨੇ ਵੀ ਆ, ਉਹ ਕਈ ਵਾਰੀ ਮੈਂਟਲ ਹੈਲਥ ਦੇ ਨਾਲ, it's very significantly tied to mental health, right?
ਹੂੰ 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 ਯਾ ਹੂੰ
So ਜਿਹੜੀ ਮੈਂਟਲ ਹੈਲਥ ਆ, ਸਪੈਸ਼ਲੀ ਇਵਨ ਅਸੀਂ 5 ਮਿੰਟ ਆਣ ਕੇ ਉਹਨਾਂ ਨਾਲ ਖੜੇ ਸੀ, ਗੱਲਬਾਤ ਕੀਤੀ, ਉਹਨਾਂ ਦੇ ਅੱਖ ਚੋਂ ਆਂਸੂ ਨਿਕਲੀ ਸੀ।
ਹੂੰ
ਲਾਈਕ ਇੱਕ ਜਿਹੜੀ ਮੈਂਟਲ ਹੈਲਥ ਆ, and the reason why we encourage to talk about it is because ਅਗਲੇ ਨੂੰ, ਜਿਹੜਾ ਅਗਲਾ ਬੰਦਾ ਸਾਡੇ ਸਾਹਮਣੇ, ਉਹਨੂੰ ਹੌਸਲਾ ਮਿਲਦਾ ਹੈ, ਰਾਈਟ?
ਓ ਯਾ ਹੂੰ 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 ਹੂੰ
ਉਹਨੂੰ ਵੀ ਲੱਗਦਾ ਹੈ ਕਿ yes, this person is listening to me, ਇਹ ਬੰਦਾ ਮੇਰੀ ਗੱਲ ਲਾਈਕ ਸੁਣਦਾ ਹੈ, ਰਾਈਟ, ਸੁਣ ਰਿਹਾ ਹੈ ਜੋ ਮੈਂ ਕਹਿ ਰਿਹਾ ਹਾਂ ਉਹਨਾਂ ਨੂੰ।
ਜੀ ਸੁਣ ਰਿਹਾ ਐਟਲੀਸਟ। ਹਾਂ ਯਾ
ਸੋ ਜਿਹੜੀ ਮੈਂਟਲ ਹੈਲਥ ਕ੍ਰਾਈਸਿਸ ਆ, not just students, not just immigrants, it's affecting everybody.
ਹੂੰ ਹੂੰ
And the beauty of this event, I just want to tie in ਕਿ ਜਿਹੜੀ coldest night of the year ਆ, ਇਹ ਹਰ ਇੱਕ ਧਰਮ ਲਈ ਆ।
ਯਾ ਹੂੰ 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 ਹੂੰ
ਸੋ ਭਲਾ ਅਸੀਂ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਰਹਿੰਦੇ ਆ, ਜਿਹੜੀ ਡੈਂਸ ਆ, ਰਾਈਟ, ਜਿੱਥੇ ਬਹੁਤ ਸਾਰੇ ਆਪਣੇ ਆ, but this event is open to everybody, ਕਿਉਂਕਿ ਜਿਹੜੀ ਸਿੱਖੀ ਦੇ ਵਿੱਚ ਵੀ ਆ, ਸਿੱਖੀ ਦੇ ਵਿੱਚ ਇਹ ਵੀ ਆ ਵੀ ਸਾਰੇ ਇੱਕ ਆ, ਰਾਈਟ?
ਬਿਲਕੁਲ। ਹੂੰ ਹੂੰ ਜੀ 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 ਠੀਕ ਹੈ। ਹੂੰ ਬਿਲਕੁਲ।
ਸੋ ਇਨਸਾਨੀਅਤ ਜਿਹੜੀ ਆ, ਇਨਸਾਨੀਅਤ ਵੀ ਇੱਕ ਆ।
ਯਾ ਹੂੰ
ਸੋ ਇਹ ਇਵੈਂਟ ਸਪੈਸ਼ਲੀ ਜਿਹੜੀ ਆ, ਇਹ ਸਾਰਿਆਂ ਦੇ ਵਾਸਤੇ ਆ, because it promotes cultural sensitivity and understanding and diversity.
ਹੂੰ ਹੂੰ ਜੀ ਹੂੰ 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 ਜੀ ਜੀ। ਇਹਦੇ ਵਾਸਤੇ ਫੰਡ ਰੇਜ਼ ਦਾ ਕੀ ਟੀਚਾ ਰੱਖਿਆ ਹੋਇਆ, ਮਤਲਬ ਕਿੰਨਾ ਫੰਡ ਰੇਜ਼ ਹੋਣਾ ਹੈ ਜਾਂ ਹੋ ਸਕਦਾ ਹੈਗਾ, ਤੇ ਫਿਰ ਉਹ ਜਿਹੜਾ ਕਿੱਥੇ ਇਸਤੇਮਾਲ ਕੀਤਾ ਜਾਣਾ, ਕਿੱਥੇ ਫੰਡ ਜਾਏਗਾ?
ਜਿਹੜੇ ਪੰਜ ਆਰਗੇਨਾਈਜੇਸ਼ਨਸ ਜਿਹੜੀਆਂ ਰਲੀਆਂ, so Moving Forward Family Services, South Asian Community Hub, South Asian Legal Clinic,
ਜੀ ਹੂੰ ਜੀ
Seva Thrift Store and Guru Nanak Free Kitchen.
ਜੀ ਜੀ Guru Nanak
ਅਸੀਂ ਗੋਲ ਸੈੱਟ ਕੀਤਾ $20,000 ਰੇਜ਼ ਕਰਨਾ ਇਹ ਵਾਕ ਦੇ ਨਾਲ। ਤੇ ਅਸੀਂ ਜਿਹੜੇ ਇਹ ਪੈਸੇ ਇਕੱਠੇ ਕਰਾਂਗੇ, ਆਰਗੇਨਾਈਜ਼ ਸਾਡੇ ਵੰਡੇ ਜਾਣੇ ਸਾਡੇ ਆਰਗੇਨਾਈਜ਼। ਸੋ ਡਿਪੈਂਡਿੰਗ ਔਨ ਸਾਡੀ ਆਰਗੇਨਾਈਜੇਸ਼ਨ ਦਾ ਮੈਂਡੇਟ ਕੀ ਆ, ਅਸੀਂ ਉਸ ਹਿਸਾਬ ਦੇ ਨਾਲ ਵਰਤਾਂਗੇ। ਸੋ ਫੋਰ ਐਗਜ਼ਾਮਪਲ, ਅਸੀਂ ਹੈਲਪ ਕਰਦੇ ਹਾਂ those with mental health addictions and homelessness, ਅਸੀਂ ਉਹਨਾਂ ਦੀ ਮਦਦ ਕਰਦੇ ਹਾਂ। ਸੋ ਆਊਟਰੀਚ ਸਟਾਫ ਦਾ ਲਈ ਟਾਈਮ ਮਿਲ ਜਾਂਦਾ। ਅਸੀਂ ਜਦੋਂ ਇਵੈਂਟ ਹੋਲਡ ਕਰਦੇ ਆ, free food, free clothing, etcetera, speakers ਲਿਆ ਸਕਦੇ ਆ। ਇਨ ਮਾਰਚ ਅਸੀਂ ਵੂਮਨਸ ਇਵੈਂਟ ਕਰਨੀ ਆ, talking about women's health issues, because ਉਹਦੇ ਲਈ ਵੀ ਜਗ੍ਹਾ ਰੀਲੀ ਹੈ ਨਹੀਂ ਗੱਲ ਕਰਨ ਲਈ। ਮਈ 2nd ਸੱਚ ਦਾ ਫੰਡਰੇਜ਼ਰ ਵੀ ਆ ਅਗੇਨ। ਅਸੀਂ ਲਾਸਟ ਈਅਰ ਪਹਿਲੀ ਵਾਰੀ ਕੀਤਾ ਸੀਗਾ, so such a worthy cause fundraiser. So ਉਹ ਜਿਹੜੇ ਫਿਰ ਪੈਸੇ ਆਉਂਦੇ, ਅਸੀਂ ਸਟਾਫ ਟਾਈਮ ਦਿੰਦੇ ਆ ਉਹਨਾਂ ਨਾਲ।
ਠੀਕ ਹੈ।
ਤੇ ਜੇ ਅਸੀਂ ਕਿਸੇ ਕਲਾਇੰਟ ਦੇ ਨਾਲ ਕਿਤੇ ਜਾਣਾ, ਕਦੇ ਕੋਈ ਟਰਾਂਸਪੋਰਟੇਸ਼ਨ ਦਾ ਕਾਸਟ ਆ ਜਾਂਦਾ, ਰਾਈਟ, ਕਿਸ ਨੂੰ ਕੋਈ ਮੀਲ ਖਵਾਉਣੀ ਆ, ਰਾਈਟ, ਸੋ ਇਦਾਂ ਦੇ ਕੰਮਾਂ 'ਚ ਅਸੀਂ ਪੈਸੇ ਲਾਉਂਦੇ ਆ।
ਅੱਛਾ, ਕੋਈ ਵੀ ਇਵੈਂਟ ਨੂੰ ਕਰਾਉਣਾ ਹੁੰਦਾ ਤੇ ਟਰਾਂਸਪੇਰੈਂਸੀ ਇਹ ਬਹੁਤ ਇੰਪੋਰਟੈਂਟ ਇਸ਼ੂ ਹੁੰਦਾ ਹੈ, because ਜਿਨ੍ਹਾਂ ਨੇ ਆਣਾ, ਫੰਡ ਰੇਜ਼ ਕਰਨਾ, ਉਹਨਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਕੀ ਇਹ ਚ ਟਰਾਂਸਪੇਰੈਂਸੀ ਹੈਗੀ ਹੈ ਔਰ ਸਪੈਸ਼ਲੀ ਜਿਸ ਕੰਮ ਵਾਸਤੇ ਇਹ ਮਨੀ ਇਕੱਠੀ ਕੀਤੀ ਜਾ ਰਹੀ ਹੈ, ਫੰਡ ਉਹ ਸਹੀ ਥਾਂ ਤੇ ਲੱਗੇ। ਸੋ ਇਸ ਬਾਰੇ ਕੀ ਜਾਣਕਾਰੀ, ਕਿੱਦਾਂ ਲੋਕ ਇਸ ਚੀਜ਼ ਨਾਲ ਜੁੜ ਸਕਦੇ ਨੇ ਕਿ ਉਹਨਾਂ ਨੂੰ ਪਤਾ ਲੱਗੇ ਵੀ ਹਾਂ, ਇਹ ਬਿਲਕੁਲ ਸਹੀ ਕੰਮ ਵਾਸਤੇ ਪੈਸਾ ਜਾ ਰਿਹਾ ਹੈ?
ਜੁੜ ਸਕਦੇ ਆ, ਜੇ ਤੁਸੀਂ ਹੈ ਨਾ ਲਾਈਕ ਸਾਡੀ ਕਿਸੇ ਵੀ ਆਰਗੇਨਾਈਜੇਸ਼ਨ ਦੀ ਵੈਬਸਾਈਟ ਦੇਖੋ ਜਾਂ ਇੰਸਟਾਗ੍ਰਾਮ ਪੇਜ ਦੇਖੋ, ਤੁਹਾਨੂੰ ਪਤਾ ਲੱਗ ਜੂ ਵੀ ਸਾਡੇ ਸਰਵਿਸਿਜ਼ ਕਿਹੜੇ ਕਿਹੜੇ ਆ। ਜੇ ਮੈਂ ਮੂਵਿੰਗ ਫੋਰਵਰਡ ਦਾ ਐਗਜ਼ਾਮਪਲ ਦੇਵਾਂ, ਇਹ ਦਿੰਦੇ ਆ free to low cost counselling. So ਜਿੱਦਾਂ ਹੁਣ ਸ਼ਰਨ ਨੇ ਕਿਹਾ ਸੀ, it's free to up to $7 a session. That's very affordable. Aam counselling session 100 ਤੋਂ ਵੱਧ ਆ, ਹਨਾ? ਤੋ ਸੋ ਅਸੀਂ ਜਿਹੜੇ ਵੀ ਫਿਰ ਫੰਡ ਰੇਜ਼ ਡਾਲਰਸ ਹੁੰਦੇ ਆ, ਉਹਦੇ ਨਾਲ ਹੋਰ ਸਟੂਡੈਂਟਸ ਹਾਇਰ ਕਰ ਸਕਦੇ ਆ, ਹੋਰ ਸਟਾਫ ਹਾਇਰ ਕਰ ਸਕਦੇ ਆ, ਹੋਰ ਫ੍ਰੀ ਸੈਸ਼ਨਸ ਮਿਲ ਸਕਦੇ ਆ। ਮੂਵਿੰਗ ਫੋਰਵਰਡ ਅਸੀਂ ਸਰਵਿਸਿਜ਼ ਦਿੰਦੇ ਇਨ ਓਵਰ 30 ਲੈਂਗੁਏਜਸ। ਪਿਛਲੇ ਸਾਲ ਮੂਵਿੰਗ ਫੋਰਵਰਡ ਨੇ 22,000 ਇੰਡੀਵਿਜੂਅਲ ਸੈਸ਼ਨਸ ਪ੍ਰੋਵਾਈਡ ਕੀਤੇ ਆ at low or no cost. ਇੰਨੇ services with a very limited amount of ਇਦਾਂ ਫੰਡ ਰੇਜ਼ ਡਾਲਰਸ, ਕਿਉਂਕਿ ਕੋਰ ਫੰਡਿੰਗ ਨਹੀਂ ਮਿਲਦੀ from health or education, ਜਿਹੜੇ ਮੇਨ ਸਿਸਟਮਸ ਆ, ਰਾਈਟ? ਸੋ ਇਹ ਫੰਡ ਰੇਜ਼ ਕਰਕੇ ਹੀ ਪੈਸੇ ਅਸੀਂ ਜੋੜ ਕੇ ਇਦਾਂ ਫਿਰ ਕਮਿਊਨਿਟੀ ਦੇ ਵਿੱਚ ਹੀ ਦੁਬਾਰਾ ਰੀਇਨਵੈਸਟ ਕਰਦੇ ਆ।
ਜੀ, ਸ਼ਰਨ, ਇਹ ਜਿਹੜਾ ਥੀਮ ਹੈ Coldest Night of the Year, ਇਹ ਕਿੱਦਾਂ ਚੁਣਿਆ ਗਿਆ? ਮਤਲਬ ਇਹ ਵਾਲੇ ਥੀਮ ਦੇ ਅੰਡਰ ਹੀ ਤੁਸੀਂ ਇਹ ਇਵੈਂਟ ਕਰਵਾ ਰਹੇ ਹੋ?
So this is a provincial event. So ਇਹ ਇਵੈਂਟ 2011 ਦੇ ਵਿੱਚ ਸ਼ੁਰੂ ਹੋਇਆ ਸੀ ਟੋਰਾਂਟੋ ਦੇ ਵਿੱਚ, ਐਂਡ ਫੈਬਰੂਰੀ ਸਪੈਸ਼ਲੀ ਜਿਹੜਾ ਹੈ, ਇਹ ਸਭ ਤੋਂ ਠੰਡਾ ਮਹੀਨਾ।
ਜੀ ਬਿਲਕੁਲ, exactly, it is.
So February ਜਿਹੜਾ ਹੈ ਉਹ ਪੀਕ ਮੰਥ ਆ, and especially because there's such a increasing rate of homelessness, poverty is mentioned, families, individuals ਜਿਹੜੇ ਇਨਕਮ ਦੇ ਨਾਲ, ਹਾਊਸਿੰਗ ਦੇ ਨਾਲ, ਖਾਣਾ ਦੇ ਨਾਲ ਸਟਰਗਲ ਵੀ ਕਰ ਰਹੇ ਆ। ਫੈਬਰੂਰੀ ਜਿਹੜਾ ਮਹੀਨਾ ਹੈ, ਇਹ ਪੀਕ ਮੰਥ ਆ। So every province started in Toronto, provinces like Manitoba, Saskatchewan, BC is now one of them. BC has been doing it. It's been happening in Burnaby. ਇੱਥੇ ਕਲੋਵਰਡੇਲ 'ਚ ਵੀ ਇੱਕ ਹੋਇਆ ਸੀ।
ਜੀ।
ਹੁਣ ਇੱਥੇ ਐਤਕੀ ਅਸੀਂ ਨਿਊਟਨ ਦੇ ਵਿੱਚ ਹੋਸਟ ਕਰਨਾ ਚਾਹੁੰਦੇ ਹਾਂ ਕਿਉਂਕਿ as we all know, increasing rate ਵੱਧ ਰਹੀ ਆ।
ਜੀ ਬਿਲਕੁਲ। ਦਲਜੀਤ ਜੀ, ਜਿਵੇਂ ਬਾਕੀ ਆਰਗੇਨਾਈਜੇਸ਼ਨ ਸਾਰੀਆਂ ਤੁਸੀਂ ਇੱਕ ਪਲੇਟਫਾਰਮ ਤੇ ਹੋ, ਤਾਂ ਕਈ ਵਾਰੀ ਬੜਾ ਵੱਡਾ ਚੈਲੰਜ ਹੋ ਜਾਂਦਾ ਕਿ ਇੰਨੀਆਂ ਸਾਰੀਆਂ ਆਰਗੇਨਾਈਜੇਸ਼ਨ, ਹਰ ਕਿਸੇ ਨੂੰ ਹੁੰਦਾ ਵੀ ਸਾਡਾ ਕੰਮ ਕੀ ਇਹਦੇ ਵਿੱਚ ਹੋਏਗਾ। ਸਾਰੇ ਆਰਗੇਨਾਈਜੇਸ਼ਨ ਐਜ਼ ਅ ਵਲੰਟੀਅਰ ਹੀ ਇਹ 'ਚ ਕੰਮ ਕਰ ਰਿਹਾ। ਐਂਡ ਸੈਕੰਡ ਕੁਐਸਚਨ ਇਹਦੇ ਨਾਲ ਹੀ ਰਿਲੇਟਡ, ਜਿਹੜਾ ਵੀ ਪਰਸਨ ਉੱਥੇ ਆ ਰਿਹਾ ਇਵੈਂਟ ਵਾਲੇ ਦਿਨ, ਉਹ ਤੁਹਾਨੂੰ ਜਦੋਂ ਮਿਲੇਗਾ, ਉਹਨੂੰ ਕੀ ਕਰਨ ਦੀ ਲੋੜ, ਉੱਥੇ ਕਿਵੇਂ ਪਹੁੰਚੇਗਾ, ਰਾਈਟ, ਉਹ ਕੀ ਲੈ ਕੇ ਆਵੇ, ਉਹਦੇ ਵਾਸਤੇ ਕੀ ਉੱਥੇ ਅਵੇਲੇਬਿਲਿਟੀ ਹੋਏਗੀ?
Thank you. ਪਹਿਲੀ ਗੱਲ ਹੈ, ਤੁਸੀਂ ਰਜਿਸਟਰ ਕਰ ਸਕਦੇ ਆ, ਜਿਹੜਾ ਵੈਬਸਾਈਟ ਹੈਗਾ ਔਨ the screen, Surrey Newton ਲਈ, ਤੇ ਤੁਸੀਂ ਉੱਥੇ ਆ ਕੇ ਵਾਕ ਕਰਨਾ ਸਾਡੇ ਨਾਲ। 2.5 ਕਿਲੋਮੀਟਰ ਲੂਪ ਆ ਜਾਂ ਤੁਸੀਂ 5 ਕਿਲੋਮੀਟਰ ਲੂਪ ਵਾਕ ਕਰਨਾ। ਓਕੇ, ਡੀਜੇ ਹੋ, ਨਾਨਕ ਫੂਡਸ ਵੱਲੋਂ ਫੂਡ ਡੋਨੇਟਡ ਹੈਗਾ। ਯਾਰਕ ਗੁਰਦੁਆਰੇ ਵਾਲਿਆਂ ਨੇ ਉਹ ਫੂਡ ਸਾਨੂੰ ਤਿਆਰ ਕਰਕੇ ਦੇਣਾ। ਉਹਨਾਂ ਵੱਲੋਂ ਤਾਂ ਉਹ ਕਹਿੰਦੇ ਸੀ ਤਾਂ ਲੰਗਰ ਵੀ ਪ੍ਰੋਵਾਈਡ ਕਰ ਦਾਂਗੇ। ਤੁਸੀਂ ਨੈਟਵਰਕ ਕਰ ਸਕਦੇ ਆ, ਸਾਡੀ ਏਜੰਸੀਜ਼ ਇਨਫੋਰਮੇਸ਼ਨ ਲੈ ਸਕਦੇ ਆ, ਰਿਸੋਰਸ ਬੂਥਸ ਵੀ ਹੋ ਗਏ, ਸੋ ਤੁਸੀਂ ਇਨਫੋਰਮੇਸ਼ਨ ਵੀ ਲੈ ਸਕਦੇ ਆ। ਤੁਸੀਂ ਆਪਣੀ ਕਮਿਊਨਿਟੀ ਦੇ ਵਿੱਚ ਸ਼ਾਮਲ ਹੋ, ਵੋਲੰਟੀਅਰ ਕਰੋ। ਆਪਣੀ ਪੰਜਾਬੀ ਕਮਿਊਨਿਟੀ ਸਪੈਸ਼ਲੀ, ਤੁਹਾਨੂੰ ਪਤਾ ਹੈ ਵੀ ਸੇਵਾ ਦੀ ਕਿੰਨੀ ਪ੍ਰਿੰਸੀਪਲ ਆਪਾਂ ਉਸ ਹੇਠਾਂ ਰਹਿੰਦੇ ਆ। ਵੀ ਸੇਵਾ ਕਰੋ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਉਹਨਾਂ ਨੂੰ ਦਿਖਾਓ ਵੀ ਆਪਣੀ ਕਮਿਊਨਿਟੀ ਕਿੱਦਾਂ ਪਾਰਟਿਸਿਪੇਟ ਕਰੀਦਾ, ਕਿੱਦਾਂ ਹੈਲਪ ਕਰੀਦਾ। ਜਦੋਂ ਆਪਾਂ ਕਹਿੰਦੇ ਹਾਂ ਵੀ ਮੈਂਟਲ ਹੈਲਥ ਵੱਧ ਰਹੀ ਆ, ਪਰ ਜਦੋਂ ਆਪਾਂ ਕਮਿਊਨਿਟੀ ਦੇ ਵਿੱਚ ਰਚ ਕੇ ਰਹਿੰਦੇ ਆ, ਆਪਣੀ ਮੈਂਟਲ ਹੈਲਥ ਨੂੰ ਸਪੋਰਟ ਮਿਲਦਾ, ਆਪਾਂ ਨੂੰ ਲੱਗਦਾ ਵੀ ਅਸੀਂ ਬਿਲੋਂਗ ਕਰਦੇ ਆ, ਹਨਾ? ਸੋ ਜਿੰਨਾ ਆਪਾਂ ਕਮਿਊਨਿਟੀ ਨੂੰ ਦੇ ਰਹੇ ਆ ਐਜ਼ ਵੋਲੰਟੀਅਰਸ, ਓਨਾ ਹੀ ਆਪਾਂ ਨੂੰ ਵਾਪਸ ਵੀ ਮਿਲਦਾ।
ਜੀ ਬਿਲਕੁਲ।
ਤੇ ਇੰਡੀਜਨਸ welcome ਹੋ ਇੱਕ ਲੋਕਲ ਐਲਡਰ ਤੋਂ। ਜੇ ਤੁਸੀਂ ਕਦੇ ਸੁਣਿਆ ਨਹੀਂ ਇੰਡੀਜਨਸ ਐਲਡਰ ਦੀ welcome ਜਾਂ ਕੋਈ ਸੈਰੇਮਨੀ ਓਪਨਿੰਗ Song, ਤੁਸੀਂ ਆ ਕੇ ਉਹ ਵੀ ਸੁਣਿਓ। ਇੰਨੀ ਸ਼ਾਂਤੀ ਮਿਲਦੀ ਹੈ ਸੁਣ ਕੇ, ਕਿਉਂਕਿ ਆਪਣੀਆਂ ਕਮਿਊਨਿਟੀ ਸਾਰੀਆਂ, ਵੈਦਰ ਸਾਊਥ ਏਸ਼ੀਅਨ, ਇੰਡੀਜਨਸ, ਆਪਣੀ ਬਹੁਤ ਸਿਮਿਲੈਰਿਟੀਜ਼ ਆ, ਹਨਾ? ਜਿੰਨਾ ਜਿੰਨਾ ਆਪਾਂ ਇੱਕ ਦੂਜੇ ਬਾਰੇ ਪਤਾ ਕਰਦੇ ਹਾਂ, ਓਨਾ ਹੀ ਲੱਗਦਾ ਵੀ ਇਹ ਸਾਰੀਆਂ ਕਮਿਊਨਿਟੀਜ਼ ਆਪਾਂ ਇੱਕ ਹੀ ਆ।
ਜੀ ਬਿਲਕੁਲ।
ਸੋ ਅਸੀਂ ਚਾਹੁੰਦੇ ਤੁਸੀਂ ਸਾਡੇ ਨਾਲ ਆਓ, ਤੁਸੀਂ ਆਪਦੇ ਆਪਦੇ ਫਾਇਦੇ ਲਈ ਆ ਜਾਓ, ਭਾਵੇਂ ਵਾਕ ਕਰਨ ਲਈ, ਹਨਾ?
ਜੀ, ਬਿਲਕੁਲ।
ਘੰਟਾ ਵਾਕ ਕਰ ਲਿਓ।
ਬਿਲਕੁਲ। ਸ਼ਰਨ, ਐਜ਼ ਅ ਵਲੰਟੀਅਰ ਕੰਮ ਕਰਨਾ ਐਦਾਂ ਦੇ ਇਵੈਂਟ ਲਈ ਕਿੱਦਾਂ ਦਾ ਲੱਗ ਰਿਹਾ ਹੈ? ਔਰ ਜੇ ਕੋਈ ਹੋਰ ਵੀ ਵਲੰਟੀਅਰ ਇਸ ਇਵੈਂਟ ਦੇ ਵਿੱਚ ਕਰਨਾ ਚਾਹੁੰਦਾ ਤਾਂ ਕੀ ਉਹ ਕਰ ਸਕਦਾ?
ਮੈਂ ਜ਼ਰੂਰ ਇੱਕ ਗੱਲ ਕਹੂੰਗੀ ਵੋਲੰਟੀਅਰ ਤੋਂ ਪਹਿਲਾਂ। I am a intern. ਮੈਂ ਕਲੀਨਿਕਲ ਸੋਸ਼ਲ ਵਰਕ ਦਾ ਇੰਟਰਨਸ਼ਿਪ ਕਰ ਰਹੀ ਹਾਂ moving forward, and it's the most rewarding feeling ever, ਕਿਉਂਕਿ ਕਈ ਦਿਨ ਹੁੰਦੇ ਆ ਜਦੋਂ ਮੈਂ ਆਪਣਾ ਕੰਮ ਕਰਦੀ ਹਾਂ ਤੇ ਲੋਕ ਮੈਨੂੰ ਕਹਿੰਦੇ, "Thank you, you made my day, you supported me." It just feels so good to know ਕਿ ਮੈਂ ਕਿਸੇ ਦਾ ਦਿਨ ਬਣਾਇਆ ਅੱਜ।
ਜੀ, ਬਿਲਕੁਲ।
So similar thing with The event. I'm volunteering and I'm just helping out wherever I can because ਇੱਕ ਪਾਸੇ ਜਿੱਦਾਂ ਅੰਦਰੋਂ ਚੰਗੀ ਫੀਲਿੰਗ ਹੁੰਦੀ ਆ ਕਿ ਮੈਂ ਅੱਜ ਕੁਝ ਕੀਤਾ ਹੈ, right? And also setting an example too, even for all the young generation coming in. This is now the time for our generation to step up and to be engaged in these type of events to show people that like anything is possible, and the older generation too.
ਜੀ ਹਾਂ।
Yeah, Absolutely.
ਬਿਲਕੁਲ, yeah. ਠੀਕ ਹੈ, ਤੇ ਇਸ ਇਵੈਂਟ ਦੇ ਨਾਲ ਹੁਣ ਜਿਹੜੇ ਜੁੜਨਾ ਚਾਹੁੰਦੇ ਨੇ, ਉਹਨਾਂ ਵਾਸਤੇ ਤੁਹਾਡੀ ਕੀ ਅਪੀਲ ਹੈ, ਜਿਹੜੇ ਸੋਚ ਰਹੇ ਨੇ, ਜਿਨ੍ਹਾਂ ਨੇ ਇਸ ਇਵੈਂਟ ਦੀ ਜਾਣਕਾਰੀ ਵੀ ਹਾਸਲ ਕਰ ਲਈ ਔਰ ਸਪੈਸ਼ਲੀ ਸਭ ਨੂੰ ਪਤਾ ਹੈ ਕਿ ਇਹ ਇਵੈਂਟ ਇੱਕ ਚੰਗੇ ਕੰਮ ਵਾਸਤੇ ਹੋਣ ਜਾ ਰਿਹਾ ਹੈ? ਦਲਜੀਤ ਜੀ, ਤੁਹਾਡੇ ਤੋਂ ਸ਼ੁਰੂਆਤ ਕਰਨਾ ਚਾਹਾਂਗੇ, ਕੀ ਅਪੀਲ ਸਾਰਿਆਂ ਨੂੰ ਕਰਨਾ ਚਾਹੁੰਦੇ ਹੋ?
ਸਾਡੀ ਇਹ ਅਪੀਲ ਹੈ ਵੀ ਪਲੀਜ਼ ਤੁਸੀਂ ਆਇਓ, ਰਾਈਟ, ਪਾਰਟਿਸਿਪੇਟ ਕਰੋ ਤੇ ਤੁਸੀਂ ਵਾਕ ਕਰੋ। ਜੇ ਤੁਸੀਂ ਫੰਡ ਡੋਨੇਟ ਕਰ ਸਕਦੇ ਹੋ, ਤੁਸੀਂ ਡੋਨੇਟ ਜ਼ਰੂਰ ਕਰੋ। ਅਸੀਂ ਇਵੈਂਟ ਵਾਲੇ ਦਿਨ ਕੱਪੜੇ ਵੀ ਗੈਦਰ ਕਰਨੇ ਆ, ਸੋ ਯੂਜ਼ਡ ਕਲੋਥਿੰਗ ਜਿਹੜੇ ਅਸੀਂ ਦੇਣੇ ਆ to the Surrey Women's Centre and for such clients ਜਿਨ੍ਹਾਂ ਨੂੰ ਜਿੱਦਾਂ ਜੈਕਟ, ਗਲਵਜ਼, ਹੈਟ, ਇਦਾਂ ਚੀਜ਼ਾਂ ਦੀ ਲੋੜ ਆ। ਸੋ ਅਸੀਂ ਕਲੋਥਿੰਗ ਵੀ ਕਲੈਕਟ ਕਰਨੀ ਆ। I think food ਵੀ ਆਪਾਂ Seva Thrift Stores food, sorry, clothing collect ਕਰਦੇ ਆ, ਜਿਹੜੇ ਉਹ ਵੀ ਫਿਰ ਗਾਂਹ ਵੈਰੀ ਲੋ ਪ੍ਰਾਈਸ ਤੇ ਵੇਚਦੇ ਆ ਤੇ ਉਹ ਵੀ ਪੈਸੇ ਫਿਰ ਬੈਕ ਕਮਿਊਨਿਟੀ ਵਿੱਚ ਇਨਵੈਸਟ ਕਰਦੇ ਆ।
And Seva Thrift Store.
ਤੇ so come out, walk with us. ਜਦੋਂ ਆਪਾਂ ਇਕੱਠੇ ਰਲ ਕੇ ਵਾਕ ਕਰਦੇ ਆ, ਉਹਦੇ 'ਚ ਹੀ ਕਿੰਨਾ ਮਜ਼ਾ ਹੁੰਦਾ, ਹਨਾ? So we want to make it a fun event. DJ ਹੋ, ਖਾਣਾ ਹੋਗਾ, ਕਮਿਊਨਿਟੀ ਹੋ, ਤੁਹਾਨੂੰ ਹੋਰ ਕੀ ਚਾਹੀਦਾ?
ਬਿਲਕੁਲ। ਸ਼ਰਨਵੀਰ, ਤੁਹਾਡੀ ਕੀ ਅਪੀਲ ਹੈ ਸਾਰਿਆਂ ਨੂੰ?
ਮੇਰੀ ਅਪੀਲ ਇਹ ਹੈ ਕਿ ਤੁਸੀਂ ਸਾਰੇ ਆਓ, ਅਸੀਂ ਇਕੱਠੇ ਹੋ ਕੇ ਮਿਲ ਕੇ ਨਾਲ ਤੁਰੂਗੇ and also bringing the community together and awareness, right? Especially ਜਿਹੜੀ ਮੈਂਟਲ ਹੈਲਥ ਆ, as we talked about many times, ਉਹ ਇਨਕਰੀਸਿੰਗ ਰੇਟ ਹੋ ਰਹੀ ਆ, ਹਰ ਇੱਕ ਸਾਲ ਵੱਧ ਰਹੀ ਆ। ਸੋ ਅਸੀਂ ਇਕੱਠੇ ਹੋ ਕੇ ਅਸੀਂ ਮੈਂਟਲ ਹੈਲਥ ਅਵੇਅਰਨੈਸ ਵੱਧ ਸਕਦੇ ਹਾਂ। And we hope you come out, donate, and all the money and the proceeds go to the five organizations ਜਿਹੜੇ ਸਰਵਿਸਿਜ਼ ਪ੍ਰੋਵਾਈਡ ਕਰੂਗੇ। And also on top of that, ਮੈਂ ਇਹ ਇੱਕ ਚੀਜ਼ ਹੋਰ ਕਹੂੰਗੀ ਕਿ ਜਿਹੜੇ ਸਰਵਿਸਿਜ਼ ਆ, ਇਹਨਾਂ ਦੀ ਜਾਣਕਾਰੀ ਬਹੁਤ ਇੰਪੋਰਟੈਂਟ ਆ। ਸੋ ਭਲਾ ਤੁਸੀਂ ਪਰਿਵਾਰ, ਸਾਰੇ ਪਰਿਵਾਰ ਆਓ, pets ਵੀ ਲੈ ਕੇ ਆਓ, <laughs> family, friends, everyone come out and be a part of this amazing event.
ਠੀਕ ਹੈ, ਤੇ ਤੁਸੀਂ ਡੇਟ ਵੀ ਦੱਸ ਦਿਓ ਨਾਲ, ਕਿਹੜੀ ਡੇਟ ਨੂੰ ਆਉਣਾ ਸਾਰਿਆਂ ਨੇ?
February 22, 2000 25.
25।
4 ਵਜੇ ਸ਼ੁਰੂ ਹੋਣੀ ਹੈ।
4 ਵਜੇ, ਹਾਂ, ਦਲਜੀਤ, ਪਲੀਜ਼ ਤੁਸੀਂ ਦੱਸ ਦਿਓ ਇੱਕ ਵਾਰੀ ਟਾਈਮਿੰਗ ਐਂਡ date.
I keep thinking it's 24.
ਹਾਂਜੀ, ਸੋ ਸੈਟਰਡੇ ਫੈਬਰੂਅਰੀ 22nd, 22 ਤਰੀਕ ਨੂੰ ਫੈਬਰੂਅਰੀ ਚ 4 ਵਜੇ ਤੇ ਸ਼ੁਰੂਆਤ ਹੋਣੀ at Surrey Football Club. So that is 74 and 128.
ਠੀਕ ਹੈ, ਓਕੇ, ਸੋ ਜਿੱਥੇ ਵੀ ਹੈ ਗੱਡੀਆਂ ਕਿਸੇ ਨੇ ਲਾਉਣੀਆਂ, ਪਾਰਕਿੰਗ ਵਗੈਰਾ ਸਭ ਅਰੇਂਜ ਹੋਏਗਾ।
ਉੱਥੇ parking ਹੈਗੀ। ਸਾਰਾ ਕੁਝ ਅਰੇਂਜ ਹੋਗਾ।
Yeah, ਠੀਕ ਹੈ। Thank you so much, Sharanjit and Sharanveer, sorry, and thank you so much, Daljit ਜੀ, ਕਿ ਤੁਸੀਂ ਆਏ ਔਰ ਇਸ ਇਵੈਂਟ ਸੰਬੰਧੀ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ ਹੈ ਐਂਡ ਸਪੈਸ਼ਲੀ ਬਹੁਤ ਚੰਗੇ ਕੰਮ ਵਾਸਤੇ ਇਵੈਂਟ ਕਰਾ ਰਹੇ ਹੋ ਔਰ ਸਾਡੇ ਵੱਲੋਂ ਵੀ, channel Punjabi ਦੀ ਟੀਮ ਦੇ ਵੱਲੋਂ ਵੀ ਤੁਹਾਨੂੰ ਗੁੱਡ ਲੱਕ ਕਿ ਇਵੈਂਟ ਜਿਹੜਾ ਸਕਸੈਸਫੁਲ ਹੋਏ।
Thank you so much.
Thank you so much for supporting this cause.
Thanks.
ਸੋ ਇਸ ਇਵੈਂਟ ਬਾਰੇ ਅਸੀਂ ਤਮਾਮ ਜਾਣਕਾਰੀ ਜਿਹੜੀ ਹੈ ਉਹ ਹਾਸਲ ਕੀਤੀ ਹੈ। ਸੋ ਉਮੀਦ ਹੈ ਕਿ ਜਿੰਨਾ ਵੀ ਤੁਸੀਂ ਇਸ ਇਵੈਂਟ ਬਾਰੇ ਜਾਣ ਪਾਏ ਹੋ, ਤੁਹਾਨੂੰ ਵੀ ਲੱਗਦਾ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ, ਮਦਦ ਕਰਕੇ ਤੁਸੀਂ ਅੱਗੇ ਆ ਸਕਦੇ ਹੋ, ਕਿਸੇ ਦੀ ਬਾਂਹ ਫੜ ਸਕਦੇ ਹੋ, ਕਿਸੇ ਨੂੰ ਰੋਟੀ ਖਵਾ ਸਕਦੇ ਹੋ, ਕਿਸੇ ਨੂੰ ਕੱਪੜੇ ਪ੍ਰੋਵਾਈਡ ਕਰਵਾ ਸਕਦੇ ਹੋ। ਤੇ ਇਹ ਬੇਸਿਕ ਜ਼ਰੂਰਤਾਂ ਹੈ ਜਿਹਦੀ ਸਾਨੂੰ ਸਭ ਨੂੰ ਹਮੇਸ਼ਾ ਲੋੜ ਰਹਿੰਦੀ ਹੈ। ਜਿਹੜੇ ਦੀਨ ਦੁਖਿਆਰੇ ਆ, ਜਿਨ੍ਹਾਂ ਨੂੰ ਇਸ ਵੇਲੇ ਲੋੜ ਹੈ, ਉਹਨਾਂ ਵਾਸਤੇ ਅੱਗੇ ਆਓ, ਉਹਨਾਂ ਦੀ ਬਾਂਹ ਫੜੋ, ਉਹਨਾਂ ਦੀ ਕਿਸੇ ਦੀ ਵੀ ਮਦਦ ਦਾ ਵਸੀਲਾ ਜਿਹੜਾ ਉਹ ਤੁਸੀਂ ਸਾਰੇ ਜ਼ਰੂਰ ਬਣੋ। ਸੋ ਇਸ ਇਵੈਂਟ ਨੂੰ ਅਸੀਂ ਸਾਰਿਆਂ ਨੇ ਮਿਲ ਕੇ ਜਿਹੜਾ ਹੈ ਉਹ ਕਾਮਯਾਬ ਬਣਾਉਣਾ ਹੈ ਤਾਂ ਕਿ ਕਮਿਊਨਿਟੀ ਦੇ ਵਿੱਚ ਅੱਗੇ ਵੀ ਇਸ ਤਰ੍ਹਾਂ ਦੇ ਇਵੈਂਟ ਹੁੰਦੇ ਰਹਿਣ ਤੇ ਕਿਸੇ ਵੀ ਜ਼ਰੂਰਤਮੰਦ ਨੂੰ, ਜਿਹਨੂੰ ਲੱਗਦਾ ਕਿ ਉਹ ਇਕੱਲਾ ਹੈ, ਉਸ ਦੀ ਮਦਦ ਲਈ ਕੋਈ ਨਹੀਂ ਹੈ, ਉਸ ਨੂੰ ਆਪਣੇ ਚਾਰ ਚੁਫੇਰੇ ਇਹ ਨਜ਼ਰ ਆਉਣ ਲੱਗ ਜਾਏ ਕਿ ਸਾਰੀ ਕਮਿਊਨਿਟੀ ਮੇਰੇ ਨਾਲ ਹੈ, ਹਰ ਕੋਈ ਮੇਰੀ ਮਦਦ ਵਾਸਤੇ ਹਮੇਸ਼ਾ ਮੇਰੇ ਨਾਲ ਖੜਿਆ ਹੈ। ਹੋ ਸਕਦਾ ਕੋਈ ਮੈਂਟਲ ਹੈਲਥ ਦਾ ਸ਼ਿਕਾਰ ਹੈ, ਉਸ ਵਿੱਚੋਂ ਬਾਹਰ ਨਿਕਲ ਆਵੇ, ਉਹਦੀ ਜ਼ਿੰਦਗੀ ਠੀਕ ਹੋ ਜਾਵੇ। ਤਾਂ ਬੜਾ ਵਧੀਆ ਲੱਗਦਾ ਹੈ ਜੋ ਤੁਸੀਂ ਕਿਸੇ ਇੱਕ ਜ਼ਿੰਦਗੀ ਨੂੰ ਵੀ ਬਚਾਉਣ ਦੇ ਵਿੱਚ ਆਪਣੀ ਜਿਹੜੀ ਹੈ ਮਦਦ ਕਰ ਸਕਦੇ ਹੋ, ਆਪਣੇ ਹੱਥ ਅੱਗੇ ਵਧਾ ਸਕਦੇ ਹੋ। ਸੋ ਉਮੀਦ ਕਰਦੇ ਹਾਂ ਜੀ ਇਸ ਇਵੈਂਟ ਦੇ ਵਿੱਚ ਤੁਸੀਂ ਸਾਰੇ ਜ਼ਰੂਰ ਪਹੁੰਚੋਗੇ ਆਪਣੇ ਪਰਿਵਾਰਾਂ ਦੇ ਸਮੇਤ ਤੇ ਇਸ ਇਵੈਂਟ ਦੇ ਵਿੱਚ ਹਰ ਫੈਸਿਲਿਟੀ ਜਿਹੜੀ ਹੈ ਉਹ ਵੀ ਅਰੇਂਜ ਤੁਹਾਡੇ ਸਾਰਿਆਂ ਲਈ ਕੀਤੀ ਗਈ ਹੈ। ਫੰਡਰੇਜ਼ ਰਿਗਾਰਡਿੰਗ ਤੁਹਾਨੂੰ ਕੋਈ ਵੀ ਤੁਹਾਡਾ ਸਵਾਲ ਹੈ, ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਇਹਨਾਂ ਦੀ ਟੀਮ ਦੇ ਵੱਲੋਂ ਜਿਵੇਂ ਕਿ ਦੱਸ ਚੁੱਕੇ ਹੋਏ ਨੇ ਔਰ ਸਪੈਸ਼ਲ ਇੰਟਰਵਿਊ ਦੇ ਹੇਠਾਂ ਵੀ ਹੈ ਜਿਹੜਾ ਦੱਸਿਆ ਜਾ ਰਿਹਾ ਵੀ ਤੁਸੀਂ ਕਿੱਥੇ ਜਾ ਕੇ ਇਹਨਾਂ ਨਾਲ ਆਨਲਾਈਨ ਹੈ ਕੰਟੈਕਟ ਕਰ ਸਕਦੇ ਹੋ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।